ਅੱਜ ਦੀ ਇਸ ਮੀਟਿੰਗ ਵਿੱਚ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ, ਜੇ ਮੈਂ ਕਹਾਂ ਕਿ ਸਾਡੇ ਇੰਜੀਨੀਅਰ ਇੱਧਰ ਦਰਸ਼ਨ ਸਿੰਘ ਜੀ ਬੈਠੇ ਨੇ, ਬਾਕੀ ਸਾਡੇ ਬਲਵਿੰਦਰ ਸਿੰਘ ਜੀ ਇੰਸਪੈਕਟਰ ਸਾਹਿਬ ਔਰ ਸਾਡੇ ਗੁਰਮੁਖ ਸਿੰਘ ਜੀ ਤੇ ਸਾਡੀਆਂ ਭੈਣ ਜੀ ਬੈਠੇ ਔਰ ਸਾਡੇ ਮੇਰੇ ਆਪਣੇ ਜੀ ਮੇਰੇ ਭੈਣ ਜੀ ਵੀ ਨਾਲ ਆਏ ਨੇ, ਮਿਮਸੇ ਨੇ। ਉਧਰ ਮੇਰੇ ਸਾਧੂ ਸਾਹਿਬ ਆਏ ਆ ਔਰ ਸਾਡੇ ਭੈਣ ਜੀ ਵੀ ਨਾਲ ਹੈ ਔਰ ਇੱਧਰ ਸਾਡੇ ਮੇਰੇ ਰਿਸ਼ਤੇਦਾਰ ਨੇ ਹਰੀ ਰਾਮ ਜੀ, ਜਿਹੜੇ ਹੁਣੇ ਆਪਣੇ ਆਪਣੇ ਵਿਚਾਰ ਦੇ ਕੇ ਗਏ ਹੈ ਤੇ ਬਾਕੀ ਵੀ ਸਾਡੇ ਸਾਥੀ ਜਿਹੜੇ ਐਸਡੀਓ ਸਾਹਿਬ ਬੋਲ ਕੇ ਗਏ ਹਰਿੰਦਰ ਜੀ ਤੇ ਆਪਣੇ ਖਰੜ ਤੋਂ ਸਾਡੇ ਹੋਰ ਸਾਥੀ ਮੇਰੇ ਔਰ ਖਾਸ ਕਰਕੇ ਸਾਡੇ ਲੁਧਿਆਣਾ ਤੋਂ ਸਾਡੇ ਪ੍ਰੈਜ਼ੀਡੈਂਟ ਨੇ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਸਰ ਨਿਰਮਲ ਸਿੰਘ ਜੀ, ਉਹ ਵੀ ਆਪਣੀ ਟੀਮ ਦੇ ਨਾਲ ਆਏ ਨੇ। ਇਹ ਬਹੁਤ ਐਕਟਿਵ ਟੀਮ ਹੈ ਸਾਡੀ ਲੁਧਿਆਣਾ ਦੀ ਤੇ ਇਹ ਬਕਾਇਦਾ ਜਿੱਥੇ ਵੀ ਇਹਨੂੰ ਕਾਲ ਕਰੀਦਾ ਤੇ ਤਕਰੀਬਨ ਦੋ ਗੱਡੀਆਂ ਤੇ ਲੈ ਕੇ ਹੀ ਆਉਂਦੇ ਨੇ ਤੇ ਅੱਜ ਵੀ ਆਪਣੀ ਟੀਮ ਨਾਲ ਆਏ ਆ। ਤੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਸਾਡੇ ਪ੍ਰਧਾਨ ਜੀ ਜੱਸਲ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਮਤਲਬ ਕਿ ਅਸੀਂ ਸਾਰੀਆਂ ਰੂਹਾਂ ਇਕੱਠੀਆਂ ਹੋਣ ਦਾ ਇੱਕ ਸਾਨੂੰ ਬਹਾਨਾ ਮਿਲਿਆ, ਕਿਉਂਕਿ ਜੱਸਲ ਸਾਹਿਬ ਬਾਰੇ ਜਿਵੇਂ ਸੋਤਾ ਜੀ ਵੀ ਦੱਸ ਰਹੇ ਨੇ ਕਿ ਇਹਨਾਂ ਦਾ ਇੱਕ ਸੰਕਲਪ ਹੈ ਕਿ ਅਸੀਂ ਲੋਕ, ਸਾਰੇ ਲੋਕ ਜਿੰਨੇ ਵੀ, ਚਾਹੇ ਉਹ ਸਰਵਿਸ ਦੇ ਵਿੱਚ ਨੇ, ਚਾਹੇ ਅਸੀਂ ਰਿਟਾਇਰ ਹੋ ਚੁੱਕੇ ਆ, ਚਾਹੇ ਸਮਾਜ ਦੇ ਜਿੰਨੇ ਵੀ ਲੋਕ ਹੈ, ਅਸੀਂ ਉਹਨਾਂ ਨੂੰ ਕਿਵੇਂ ਇਕੱਠਾ ਕਰਨਾ, ਇੱਕ ਚੇਨ ਵਿੱਚ ਪਰੋਣਾ ਕਿਵੇਂ ਹੈ। ਉਹ ਜਿਹੜਾ ਮੁੱਦਾ ਹੈਗਾ ਜਾਂ ਉਹ ਜਿਹੜੀ ਗੱਲ ਹੈ, ਜਿਹੜੀ ਗੱਲ ਕੀਤੀ ਹੈ ਸੋਤਾ ਜੀ ਨੇ ਕਿ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਹੈ, ਉਹਦਾ ਮਕਸਦ ਕੀ ਹੈ। ਉਹਦੇ ਵਿੱਚ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਸਭ ਤੋਂ ਪਹਿਲੇ ਕਿ ਜਿਹੜੀ ਸਾਡੀ ਇਹ ਸੰਸਥਾ ਹੈ, ਇਹ ਪਿਛਲੇ ਕਈ ਸਾਲਾਂ ਤੋਂ ਐਕਟੀਵੇਟ ਹੋਈ ਹੋਈ ਹੈ, ਲੇਕਿਨ ਇਹਨਾਂ ਦਿਨਾਂ ਦੇ ਵਿੱਚ ਤਾਂ ਹੁਣ ਕਾਫੀ ਜ਼ਿਆਦਾ ਲਗਾਤਾਰ ਹੀ ਅਸੀਂ ਮੂਵਮੈਂਟ ਦੇ ਵਿੱਚ ਹਾਂ। ਤੇ ਪਿੱਛੇ ਜ਼ਿਕਰ ਕੀਤਾ ਮੈਂ ਇੱਕ ਯਾਤਰਾ ਦਾ ਵੀ, ਉਹ ਵੀ ਸਾਡੀ ਪ੍ਰਧਾਨ ਜੀ ਸਾਡੇ ਜੱਸਲ ਸਾਹਿਬ ਨੇ ਇੱਕ ਯਾਤਰਾ ਦਾ ਸੰਕਲਪ ਲਿਆ ਸੀਗਾ। 26 ਫਰਵਰੀ 23 ਤੋਂ ਬਾਬੂ ਮੰਗੂ ਰਾਮ ਦੇ ਪਿੰਡ ਤੋਂ ਯਾਤਰਾ ਸ਼ੁਰੂ ਹੋਈ ਸੀ ਔਰ 30 ਮਾਰਚ, ਆਪਣੇ 30 ਅਪ੍ਰੈਲ 23 ਨੂੰ ਇਹ ਊਧਮ ਸਿੰਘ ਦੇ ਪਿੰਡ ਉੱਥੇ ਜਾ ਕੇ, ਸੁਨਾਮ ਜਾ ਕੇ ਯਾਤਰਾ ਦਾ ਖਤਮ ਕੀਤੀ ਗਈ ਸੀ। 64 ਦਿਨ ਦੀ ਯਾਤਰਾ ਸੀ ਔਰ ਉਸ ਯਾਤਰਾ ਦੇ ਦੌਰਾਨ ਜਿਹੜੇ ਆਪਣੇ ਡਿਸਟ੍ਰਿਕਟ ਨੇ ਪੰਜਾਬ ਦੇ ਜਿੰਨੇ ਡਿਸਟ੍ਰਿਕਟ, ਉਹਨਾਂ ਨੂੰ ਟੱਚ ਕੀਤਾ ਗਿਆ ਸੀਗਾ। ਕਾਫੀ ਜ਼ਿਆਦਾ, ਕਾਫੀ ਜ਼ਿਆਦਾ ਪਿੰਡ ਜਿੰਨੇ ਵੀ ਅਸੀਂ ਹੋ ਸਕੇ, ਹਾਲਾਂਕਿ ਸਾਰੇ ਤਾਂ ਨਹੀਂ ਕਰ ਸਕਦੇ ਸੀ, ਅਸੀਂ ਪਲਾਨ ਕੀਤਾ ਸੀ ਕਿ ਟੋਟਲ ਡਿਸਟ੍ਰਿਕਟ ਨੂੰ ਜ਼ਰੂਰ ਟੱਚ ਕਰੀਏ ਤੇ ਲੋਕਾਂ 'ਚ ਇੱਕ ਫਲੋਟ ਕਰੀਏ ਮੈਸੇਜ ਕਿ ਅਸੀਂ ਲੋਕ ਜਿਹੜੇ ਹੈ, ਸਾਡੀ ਬਹੁਤ ਵੱਡੀ ਜਨਸੰਖਿਆ, ਬਹੁਤ ਵੱਡਾ ਸਾਡਾ ਸਮਾਜ ਹੈ ਤੇ ਅਸੀਂ ਕਿਸ ਤਰ੍ਹਾਂ ਮਤਲਬ ਕਿ ਇਕੱਠੇ ਹੋ ਸਕਦੇ ਹਾਂ। ਕਿ ਉਹਦੇ ਵਿੱਚ ਜਿਹੜਾ ਸਾਡਾ ਮੇਨ ਅਸੀਂ ਮੋਟਿਵ ਲਿਆ ਸੀ ਕਿ ਅਸੀਂ ਲੋਕ ਜਿਹੜੇ ਹੈ ਪਾਰਟੀਆਂ ਤੋਂ ਉੱਪਰ ਉੱਠੀਏ। ਸਭ ਤੋਂ ਪਹਿਲਾਂ ਤਾਂ ਸਾਡਾ ਇਹਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦਾ ਸਭ ਤੋਂ ਪਹਿਲਾਂ ਜਿਹੜਾ ਇੱਕ ਕੰਡੀਸ਼ਨ ਕਹਿ ਲਓ ਜਾਂ ਇੱਕ ਉਹ ਕਹਿ ਲਓ ਕਿ ਅਸੀਂ ਕਿਸੇ ਪਾਰਟੀ ਨੂੰ ਜੇ ਚੰਗਾ ਨਹੀਂ ਕਹਿੰਦੇ ਤਾਂ ਉਹਨੂੰ ਮਾੜਾ ਵੀ ਨਹੀਂ ਕਹਿੰਦੇ। ਸਾਰੀਆਂ ਪਾਰਟੀਆਂ ਦਾ ਸਤਿਕਾਰ ਹੈ, ਕਿਉਂਕਿ ਜੇ ਅਸੀਂ ਇੱਕ ਪਾਰਟੀ ਦੀ ਗੱਲ ਕਰਾਂਗੇ ਤਾਂ ਅਸੀਂ ਜਿੰਨੇ ਵੀ ਆ 20 25 ਆਪਣੇ ਰੂਹਾਂ ਬੈਠੀਆਂ, ਹੋ ਸਕਦਾ ਉਸ ਪਾਰਟੀ ਨਾਲੋਂ ਮਤਲਬ ਕਿ ਨਾ ਸਹਿਮਤ ਹੋਣ ਤੇ ਸਾਡੀ ਗੱਲ ਵੀ ਜਿਹੜੀ ਹੈ ਉਹ ਨਾ ਅੱਗੇ ਉਹਨਾਂ ਤੱਕ ਪਹੁੰਚ ਸਕੇ, ਕਿਉਂਕਿ ਜਿਹੜਾ ਸਾਡਾ ਸਮਾਜ ਹੈ, ਸਾਡੇ ਸਮਾਜ ਬਿਨਾਂ ਕੋਈ ਵੀ ਪਾਰਟੀ ਕਾਮਯਾਬ ਨਹੀਂ ਹੈ।
ਜਿਸ ਮਰਜ਼ੀ ਪਾਰਟੀ ਦਾ ਨਾਂ ਲੈ ਲਓ, ਸਾਡੇ ਸਮਾਜ ਦੀ ਜਿਹੜੀ ਵੋਟ ਹੈ ਜਾਂ ਜਿਹੜੇ ਸਾਡੇ ਸਮਾਜ ਦੀ ਜਿਹੜੀ ਹੈ ਸਪੋਰਟ ਹੈ, ਉਸ ਤੋਂ ਬਿਨਾਂ ਕੋਈ ਪਾਰਟੀ ਕਾਮਯਾਬ ਨਹੀਂ ਹੈ। ਅਸੀਂ ਇਹ ਕਹਿੰਦੇ ਹਾਂ ਵੀ ਕਿੱਥੇ ਵੀ ਸਾਡੇ ਲੋਕ ਜਿੱਥੇ ਵੀ ਬੈਠੇ ਆ, ਉਹ ਕਿਸੇ ਸੰਸਥਾ 'ਚ ਕੰਮ ਕਰ ਰਹੇ ਆ, ਉਹ ਕਿਸੇ ਪਾਰਟੀ ਨੂੰ ਬਿਲੋਂਗ ਕਰ ਰਹੇ ਆ, ਉਹਨਾਂ ਦਾ welcome, ਉਹ ਉੱਥੇ ਆਪਣੇ ਲੱਗੇ ਰਹਿਣ। ਪਲੱਸ ਜਿਹੜੇ ਵੀ ਕਿਸੇ ਆਪਣੇ ਆਸਥਾ ਜਿੱਥੇ ਵੀ ਕਿਸੇ ਦੀ, ਕਿਸੇ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਕਹਿ ਸਕਦੇ ਸੀ ਡੇਰਿਆਂ ਨੂੰ ਵੀ ਸਾਡੇ ਲੋਕ ਮੰਨਦੇ ਆ, ਪ੍ਰਾਇਰਟੀ ਦਿੰਦੇ, ਉਹਨਾਂ ਕੋਲ ਜਾਂਦੇ ਆ, ਨਤਮਸਤਕ ਹੁੰਦੇ ਆ, ਜਾਂ ਹੋਰ ਧਰਮਾਂ ਦੀ ਵੀ ਗੱਲ ਹੈ ਤਾਂ ਅਸੀਂ ਉਹ ਵੀ ਕਹਿੰਦੇ ਆ ਵੀ ਸਾਨੂੰ ਕਿਸੇ ਧਰਮ ਨਾਲ ਕੋਈ ਸ਼ਿਕਵਾ ਨਹੀਂ, ਸਾਰੇ ਧਰਮ ਚੰਗੇ ਆ, ਸਾਰੇ ਧਰਮ ਆਦਰਯੋਗ ਨੇ। ਤੇ ਉਹਨਾਂ ਧਰਮਾਂ ਦੇ ਵਿੱਚ ਰਹਿ ਕੇ ਤੁਸੀਂ ਆਪਾਂ ਸਾਰਿਆਂ ਨੂੰ ਉਹਨਾਂ ਵਿੱਚੋਂ ਉੱਠ ਕੇ ਪਾਰਟੀਆਂ ਤੋਂ ਤੇ ਧਰਮਾਂ ਤੋਂ ਤੇ ਡੇਰਿਆਂ ਤੋਂ ਤੇ ਉਹਨਾਂ ਤੋਂ ਉੱਪਰ ਉੱਠ ਕੇ ਇੱਕ ਗੱਲ ਕਰਨੀ ਹੈ। ਉਹ ਗੱਲ ਕੀ ਹੈ? ਅਸੀਂ ਸਮਾਜ ਨੂੰ ਜੋੜਨ ਦੀ ਗੱਲ ਕਰਨੀ ਹੈ। ਜਦੋਂ ਅਸੀਂ ਇਹ ਚੀਜ਼ ਪਿੱਛੇ ਛੱਡ ਦੇਵਾਂਗੇ ਤਾਂ ਸ਼ਾਇਦ ਸਾਡਾ ਕਾਫੀ ਜ਼ਿਆਦਾ, ਕਾਫੀ ਪਰਸੈਂਟੇਜ ਲੋਕ ਸਾਡੇ ਨਾਲ ਜੁੜਨ ਦੀ ਰੱਖਣਗੇ ਖਿਆਲ, ਕਿਉਂਕਿ ਕੁਛ ਚੀਜ਼ਾਂ ਜਿਹੜੀਆਂ ਕੰਡੀਸ਼ਨ ਹੋ ਜਾਂਦੀਆਂ ਤੇ ਪਾਰਟੀ ਲੈਵਲ 'ਤੇ ਜਦੋਂ ਗੱਲ ਹੁੰਦੀ ਫਿਰ ਕੰਡੀਸ਼ਨ ਹੋ ਜਾਂਦੀ ਹੈ। ਇਸ ਕਰਕੇ ਸਾਡੇ ਦੋ ਮੁੱਦੇ ਬੜੇ ਸੋਲਿਡ ਇਹਦੇ ਵਿੱਚ ਕਿ ਅਸੀਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦੇ, ਅਸੀਂ ਕਿਸੇ ਆਸਥਾ ਤੇ ਨੂੰ ਵੀ ਉਹ ਨਹੀਂ ਕਰਦੇ ਹੈਗੇ। ਤੇ ਇਸ ਕਰਕੇ ਸਾਡੇ ਪ੍ਰਧਾਨ ਫਕੀਰਚੰਦ ਜੱਸਲ ਸਾਹਿਬ ਦਾ ਜਿਹੜਾ ਆਈਡੀਆ ਹੈਗਾ, ਇਸ ਸਾਨੂੰ ਵੀ ਚੰਗਾ ਲੱਗਿਆ ਕਿ ਇਹ ਅਸੀਂ ਲੋਕਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ। ਉਹ 64 ਦਿਨ ਦੀ ਯਾਤਰਾ ਦੇ ਵਿੱਚ ਵੀ, ਉਸ ਤੋਂ ਆਫਟਰ that ਵੀ ਲਗਾਤਾਰ ਸਾਡੀਆਂ ਮੂਵਮੈਂਟਾਂ ਚੱਲ ਰਹੀਆਂ। ਜਿਸ ਤਰ੍ਹਾਂ ਹੁਣ ਪਿਛਲੇ ਹਫ਼ਤੇ 14 ਤਰੀਕ ਨੂੰ ਸਹੇੜੀ ਪਿੰਡ ਦੇ ਵਿੱਚ ਵੀ, ਇੱਕ ਇਤਿਹਾਸਕ ਪਿੰਡ, ਹਾਲਾਂਕਿ ਸਾਨੂੰ ਨਹੀਂ ਪਤਾ ਸੀ ਪਹਿਲਾਂ, ਉਹ ਗੰਗੂ ਜਿਹੜੇ ਬ੍ਰਾਹਮਣ ਦੀ ਜਿਹੜੀ ਇਤਿਹਾਸ ਦੇ ਵਿੱਚ ਗੱਲ ਆਉਂਦੀ ਹੈ, ਜਿਹੜੇ ਸਾਹਿਬਜ਼ਾਦੇ ਉਸ ਪਿੰਡ ਦੇ ਵਿੱਚ ਰੁਕੇ ਸੀਗੇ, ਉਹ ਜਗ੍ਹਾ ਦੇ ਵਿੱਚ ਜਾ ਕੇ ਆਏ ਸੀ। ਅਟਕ ਸਾਹਿਬ ਗੁਰਦੁਆਰਾ ਉੱਥੇ ਬਣਿਆ ਹੋਇਆ ਬਕਾਇਦਾ, ਉਹ ਜਗ੍ਹਾ ਬਰਕਰਾਰ ਹੈ ਹਾਲੇ, ਤੇ ਉੱਥੇ ਵੀ ਇੱਕ ਪ੍ਰੋਗਰਾਮ ਸੀਗਾ ਤੇ ਅਸੀਂ ਵਿਚਾਰ ਰੱਖ ਕੇ ਆਏ ਸੀਗੇ, ਜੱਸਲ ਸਾਹਿਬ ਵੀ ਅਸੀਂ ਨਾਲ ਸੀ। ਤੇ ਇਸੇ ਤਰ੍ਹਾਂ ਅਸੀਂ ਬਕਾਇਦਾ ਪਿੰਡਾਂ ਪਿੰਡ ਦੇ ਵਿੱਚ ਜਾ ਕੇ ਹਰ ਜਗ੍ਹਾ ਜਿੱਥੇ ਵੀ ਕੋਈ ਮੌਕਾ ਮਿਲਦਾ ਉਹ ਅਸੀਂ ਮਿਸ ਨਹੀਂ ਕਰਦੇ। ਔਰ ਉਹਦੇ ਵਿੱਚ ਖਾਸ ਚੀਜ਼ ਦੇਖੋ, ਜਿਹੜੀ ਗੱਲ ਕੀਤੀ ਹੀਰਾ ਲਾਲ ਜੀ ਨੇ, ਬਹੁਤ ਵਧੀਆ ਗੱਲ ਕੀਤੀ ਹੈ ਕਿ ਜੈ ਭੀਮ ਜੈ ਭਾਰਤ, ਇਹ ਹਰ ਸਟੇਜ ਦੇ ਉੱਤੇ ਨਾਅਰਾ ਬੁਲੰਦ ਹੁੰਦਾ, ਉਹ ਵਿੱਚ ਜੈ ਭਾਰਤ ਨਹੀਂ ਦਿਖਦਾ ਕਿਤੇ ਵੀ। ਸਹੀ ਗੱਲ ਹੈ ਇਹਨਾਂ ਦੀ। ਉਹ ਜਿਹੜੀ ਗੱਲ ਹੈ ਉਸ ਨੂੰ ਪ੍ਰੈਕਟੀਕਲ ਸ਼ੇਪ ਦੇਣ ਵਾਸਤੇ, ਉਸ ਨੂੰ ਮਤਲਬ ਕਿ ਜਿੰਦਾ ਦੱਸਣ ਵਾਸਤੇ ਇਹ ਇੱਕ ਐਗਜ਼ੈਂਪਲਰੀ ਮੈਂ ਕਹਿ ਸਕਦਾ ਇਹਨਾਂ ਦੀ ਇੱਕ ਕੋਸ਼ਿਸ਼ ਰਹੀ ਹੈ ਜੱਸਲ ਸਾਹਿਬ ਦੀ ਕਿ ਪਟਿਆਲਾ ਦੇ ਵਿੱਚ ਇਹ ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰ ਹੋਏ ਨੇ ਡਿਪਟੀ ਚੀਫ ਇੰਜੀਨੀਅਰ, ਔਰ ਇਹਨਾਂ ਦਾ ਇੱਕ ਸ਼ੁਰੂ ਤੋਂ ਲੈ ਕੇ ਇਨ ਸਰਵਿਸ ਦੌਰਾਨ ਵੀ ਸੀਗਾ ਕਿ ਆਪਾਂ ਲੋਕਾਂ ਨੂੰ ਕਿਵੇਂ ਜੋੜ ਸਕਦੇ ਹਾਂ ਜਾਂ ਪੇ ਬੈਕ ਟੂ ਸੁਸਾਇਟੀ ਜਿਹੜੀ ਕਿਸ ਤਰੀਕੇ ਕਰ ਸਕਦੇ ਹਾਂ। ਉਹਦੇ ਵਿੱਚ ਹਰ ਬੰਦਾ ਹਰ ਤਰੀਕੇ ਨਾਲ ਆਪਣੀ ਗੱਲ ਕਰਦਾ, ਜਿੰਨੀ ਕਿਸੇ ਦੀ ਕੋਸ਼ਿਸ਼ ਹੈ, ਪਰ ਕਈ ਵਾਰੀ ਸਾਨੂੰ ਦਿਖਦਾ ਨਹੀਂ ਉਹ ਕੁਛ। ਇਹਨਾਂ ਨੇ ਕਿਹਾ ਪਹਿਲਾਂ ਤਾਂ ਸਾਨੂੰ ਨਾ ਇਹ ਚੀਜ਼ ਇੱਕ ਸਾਹਮਣੇ ਦਿਖਣੀ ਚਾਹੀਦੀ ਵੀ ਬਕਾਇਦਾ ਅਸੀਂ ਕੁਛ ਕਰ ਵੀ ਰਹੇ ਹਾਂ, ਤੇ ਉਹਦੇ ਵਾਸਤੇ ਸਾਡਾ ਇੱਕ ਘਰ ਚਾਹੀਦਾ, ਸਾਡਾ ਇੱਕ ਦਰ ਚਾਹੀਦਾ, ਸਾਡਾ ਸਾਨੂੰ ਇੱਕ ਦਫ਼ਤਰ ਚਾਹੀਦਾ, ਕਿਉਂਕਿ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰ ਰਹੀਆਂ ਸਾਡੇ ਬੈਟਰਮੈਂਟ ਵਾਸਤੇ, ਅਸੀਂ ਜੇ ਕਹਿ ਦਈਏ ਤਾਂ ਅਸੀਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ। ਕੋਈ ਰਵਿਦਾਸ ਸਭਾ ਦੇ ਨਾਂ ਤੇ ਕੰਮ ਕਰ ਰਿਹਾ, ਕੋਈ AMBADKar ਸਭਾ ਦੇ ਕੰਮ ਕਰ ਰਿਹਾ, ਕੋਈ ਕਿਸੇ ਵੀ, ਪਤਾ ਨਹੀਂ ਕਿੰਨੀਆਂ ਹਜ਼ਾਰਾਂ। ਪਰ ਅਲਟੀਮੇਟਲੀ ਕੀ ਹੈ ਕਿ ਚੀਜ਼ ਕੀ ਹੈ ਕਿ ਅਸੀਂ ਚਾਰ ਉਹ ਲੋਕ ਬੰਦੇ ਇਕੱਠੇ ਹੁੰਦੇ ਆ, ਉਹ ਇੱਕ ਲੈਟਰ ਹੈਡ ਛਪਾਉਂਦੇ ਆ, ਇੱਕ ਮੋਹਰ ਬਣਾ ਲੈਂਦੇ, ਇੱਕ ਸੈਕਟਰੀ, ਇੱਕ ਪ੍ਰਧਾਨ, ਇੱਕ ਖਜ਼ਾਨਚੀ, ਉਹ ਕਰਕੇ ਤਾਂ ਬਸ ਉੱਥੋਂ ਤੱਕ ਸੀਮਿਤ ਰਹਿੰਦਾ, ਦਿਖਦਾ ਕੁਛ ਨਹੀਂ। ਪਰ ਇਹਨਾਂ ਨੇ ਇਸ ਚੀਜ਼ ਨੂੰ ਪ੍ਰੈਕਟੀਕਲ ਰੂਪ ਦਿੱਤਾ ਕਿ ਪਹਿਲਾਂ ਤਾਂ ਅਸੀਂ ਆਪਣਾ ਘਰ ਬਣਾਈਏ। ਤੇ ਜਿਹੜੀ ਊਰਜਾ ਭਵਨ ਦੀ ਗੱਲ ਕੀਤੀ ਹੈ, ਉਹ ਇੱਕ ਜਿੰਦਾ ਮਿਸਾਲ ਹੈ। ਉੱਥੇ ਉਹ ਬਕਾਇਦਾ ਇੱਕ ਪ੍ਰਾਈਵੇਟ ਤੌਰ 'ਤੇ ਆਪਣਾ ਪ੍ਰਾਈਵੇਟ ਪਲਾਟ ਲੈ ਕੇ ਸਾਰਾ ਕੁਛ ਕਰਕੇ ਅੱਜ ਉੱਥੇ 4 ਮੰਜ਼ਿਲਾ ਬਿਲਡਿੰਗ ਤਿਆਰ ਕੀਤੀ ਗਈ ਹੈ। ਉਹਦੇ ਵਿੱਚ ਸਾਡੇ ਸਮਾਜ ਦੀਆਂ ਦੇ ਲੋਕਾਂ ਵਾਸਤੇ ਜੋ ਮਤਲਬ ਕਿ ਜਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਜ਼ਰੂਰਤ ਹੈ, ਕੋਈ ਬੱਚਾ ਪਟਿਆਲੇ 'ਚ ਉਹਦੀ ਲੱਗ ਜਾਂਦੀ ਹੈ ਟ੍ਰੇਨਿੰਗ ਲੱਗ ਗਈ, ਕੋਈ ਕੋਰਸ ਮਿਲ ਗਿਆ, ਪੀਜੀ ਦੇ ਵਿੱਚ ਖਰਚਾ ਨਹੀਂ ਦੇ ਸਕਦਾ, ਤਾਂ ਬਕਾਇਦਾ ਉੱਥੇ 20 ਬੱਚਿਆਂ ਦੇ ਰਹਿਣ ਦਾ ਹੋਸਟਲ ਵੀ ਉਸ ਬਿਲਡਿੰਗ ਦੇ ਵਿੱਚ ਤਿਆਰ ਕੀਤਾ ਗਿਆ। ਉੱਥੇ ਹੁਣ ਰਹਿਣ ਦੀ ਸੁਵਿਧਾ ਹੈ, ਖਾਣ ਪੀਣ ਦੀ ਕੋਈ ਦਿੱਕਤ ਨਹੀਂ ਹੈ। ਬਕਾਇਦਾ ਕਪਲ ਅਸੀਂ ਇੱਕ ਰੱਖਿਆ ਹੋਇਆ ਬਕਾਇਦਾ, ਜਿਹੜਾ 24 ਘੰਟੇ ਸੇਵਾ ਦਿੰਦਾ। ਤੇ ਹੋਰ ਵੀ ਸਾਡੇ ਕੋਈ ਵੀ ਸਾਥੀ ਜਿਹੜੇ ਆ ਸਾਡੇ ਹੋਰ ਅਦਰ ਡਿਸਟ੍ਰਿਕਟ ਵਿੱਚੋਂ ਆ ਕੇ ਜਾਂ ਕਿਤੋਂ ਆ ਕੇ ਸਟੇਅ ਵੀ ਕਰ ਸਕਦੇ ਆ। ਇਹ ਬੜੇ ਵਧੀਆ ਕਮਰੇ ਉੱਥੇ ਹੈਗੇ ਨੇ, ਏਸੀ ਫਰਨਿਸ਼ਡ ਜਿਹੜੇ ਕਮਰੇ ਨੇ। ਤੇ ਉਹਦੇ ਨਾਲ ਨਾਲ ਜੇ ਕੋਈ ਅਸੀਂ ਮੀਟਿੰਗ ਵੀ ਕਰਨੀ ਹੈ ਕੋਈ ਸੋਸ਼ਲੀ ਤੌਰ 'ਤੇ, ਤਾਂ ਉੱਥੇ ਦੋ ਹਾਲ ਨੇ ਬੜੇ, 400 500-500 ਦੀ ਗੈਦਰਿੰਗ ਉਹਨਾਂ ਦੀ ਈਜ਼ੀਲੀ ਹੋ ਸਕਦੀ ਹੈ। ਉਸ ਤੋਂ ਇਲਾਵਾ ਜਿਹੜਾ ਸਾਡਾ ਅੱਜ ਦੀ ਡੇਟ ਵਿੱਚ ਜਿਹੜਾ ਉੱਥੇ ਚੱਲ ਰਿਹਾ ਹੈਗਾ IAS, PCS ਦਾ ਅਦਰ ਕੰਪੀਟੀਟਿਵ ਐਗਜ਼ਾਮ ਦੇ ਵਾਸਤੇ ਵੀ ਇੱਕ ਬਿਲਡਿੰਗ ਤਿਆਰ ਹੋ ਰਹੀ ਫੋਰਥ ਫਲੋਰ 'ਤੇ। ਤੇ ਉਹਦੇ ਵਿੱਚ ਸਾਨੂੰ ਚਲੋ ਕੁਛ ਹੈਲਪ ਵੀ ਜਿਹੜੀ ਹੈ ਦਿੱਤੀ ਗਈ, ਮਿਲੀ ਸੀਗੀ। ਪਰਨੀਤ ਕੌਰ ਜਿਹੜੇ ਉੱਥੇ ਦੇ MP lead ਵਿੱਚ, ਉਹਨਾਂ ਨੇ ਕੁਛ ਫੰਡ ਦਿੱਤਾ ਸੀ। ਹਾਲਾਂਕਿ ਉਹ ਬੜੀ ਕੋਸ਼ਿਸ਼ ਕਰਦੇ ਰਹੇ ਕਿ ਤੁਸੀਂ ਸਾਡੇ ਕੋਲ ਆ ਕੇ ਅਪਰੋਚ ਕਰੋ, ਸਾਡੇ ਤੋਂ ਲੈ ਲਓ। ਜਿਸ ਤਰ੍ਹਾਂ ਕਹਿੰਦੇ ਅਸੀਂ ਜਾਣਾ ਨਹੀਂ ਕਿਤੇ ਵੀ, ਇਹ ਤੁਹਾਡਾ ਜਿਹੜਾ ਪੈਸਾ ਹੈ ਤੁਹਾਡਾ ਨਹੀਂ ਹੈ, ਸਾਡਾ ਪੈਸਾ ਹੈ। ਜੇ ਤੁਹਾਨੂੰ ਲੱਗਦਾ ਕਿ ਕੋਈ ਸੰਸਥਾ ਕੰਮ ਕਰ ਰਹੀ ਹੈ ਤੇ ਤੁਸੀਂ ਆਪਣੀ ਰਿਪੋਰਟ ਪਤਾ ਕਰ ਲਓ, ਰਿਪੋਰਟ ਕਰਕੇ ਦੇਖੋ ਵੀ ਕੋਈ ਬੰਦਾ ਕੰਮ ਕਰ ਰਿਹਾ ਜਿਸ ਨੂੰ ਪੈਸਾ ਦੇਣਾ ਹੈ ਵੀ ਵਾਕਿਆ ਕਿਤੇ ਸਹੀ ਜਗ੍ਹਾ ਲੱਗੂਗਾ। ਉਹ ਵਾਕਿਆ ਇਸੇ ਤਰ੍ਹਾਂ ਪ੍ਰੈਕਟੀਕਲ ਹੋਇਆ। ਹਾਲਾਂਕਿ ਪਿਛਲੇ 5 ਸਾਲ ਬੀਤਣ ਤੋਂ ਬਾਅਦ ਇਹਨਾਂ ਨੂੰ ਮੈਸੇਜ ਬਹੁਤ ਜਾਂਦੇ ਰਹੇ, ਕਹਿੰਦੇ ਮੈਂ ਆਉਣਾ ਨਹੀਂ ਹੈਗਾ, ਅਸੀਂ ਤੁਹਾਡੇ ਆ ਕੇ ਮਤਲਬ ਕਿ ਇਹਨਾਂ ਕੱਲ੍ਹ ਨੂੰ ਕਹੋ ਵੀ ਅਸੀਂ ਵੋਟਾਂ ਵਾਸਤੇ ਤੁਹਾਡੀ ਫਿਰ ਵੋਟਾਂ ਦਾ ਪ੍ਰਚਾਰ ਵੀ ਸਾਨੂੰ ਕਰਨਾ ਪਊਗਾ। ਅਸੀਂ ਬਿਲਕੁਲ ਜਿਹੜੇ ਨਾਨ ਪੋਲੀਟੀਕਲ ਸਾਡਾ ਪਲੇਟਫਾਰਮ ਹੈ, ਸਭ ਤੋਂ ਵੱਡੀ ਇਹਦੀ ਕੰਡੀਸ਼ਨ ਹੈ ਪਹਿਲੀ ਇਹੀ ਹੈ ਕਿ ਸਾਡੇ ਲਈ ਸਾਰੀਆਂ ਪਾਰਟੀਆਂ welcome, ਹਰ ਸਾਰੀਆਂ ਪਾਰਟੀਆਂ ਸਰਕਾਰ ਹੈ। ਪਰ ਅਸੀਂ ਜੇ ਤੁਹਾਨੂੰ ਲੱਗਦਾ ਕਿਤੇ ਵੀ ਕੁਛ ਇਹ ਸੰਸਥਾ ਕਰ ਰਹੀ ਤਾਂ ਕਿ ਦੇਖੋ ਉਹੀ ਗੱਲ ਹੋਈ, ਉਹਨਾਂ ਨੇ ਖੁਦ ਮਤਲਬ ਕੇ ਆਪ ਮਤਲਬ ਕਿ ਉਹ 20 ਲੱਖ ਰੁਪਈਆ ਪਿੱਛੇ ਸੈਂਕਸ਼ਨ ਕੀਤਾ, 2-3 ਮਹੀਨੇ ਦੇ ਮਾਰਚ ਦੇ ਵਿੱਚ ਹੋਇਆ, ਔਰ ਉਹ ਕੰਮ ਵੀ ਹੁਣ ਸ਼ੁਰੂ ਹੋ ਗਿਆ। ਔਰ ਬਕਾਇਦਾ ਫਿਰ ਜਾ ਕੇ ਫਿਰ ਦਫ਼ਤਰ ਇਹਨਾਂ ਦੇ ਉਹਨਾਂ ਦੇ ਮਹਿਲ ਦੇ ਵਿੱਚ ਜਾ ਕੇ ਫਿਰ ਧੰਨਵਾਦ ਪ੍ਰਧਾਨ ਜੀ ਕਰਕੇ ਆਇਆ ਵੀ ਹੁਣ ਸਾਡਾ ਧੰਨਵਾਦ ਕਰਨਾ ਬਣਦਾ। ਮਤਲਬ ਕਹਿਣ ਦਾ ਵੀ ਉਹ ਚੀਜ਼ ਜਿਹੜੀ ਹੈ ਇਹਨਾਂ ਨੇ ਪੈਦਾ ਕੀਤੀ, ਔਰ ਉੱਥੇ ਜਿਹੜਾ ਫੈਸਿਲਿਟੀ ਜਿਹੜੀ ਹੈ ਸਾਡੇ ਸਮਾਜ ਵਾਸਤੇ ਵੀ ਪੇ ਬੈਕ ਟੂ ਸੋਸਾਇਟੀ ਕੋਈ ਦਿਖੇ ਤਾਂ ਸਹੀ। ਸਾਡੇ 40-40 ਸਾਲ ਤੋਂ ਸਾਡੇ ਪ੍ਰਧਾਨ ਅਸੀਂ ਤੁਰੇ ਫਿਰਦੇ ਹਾਂ ਬਹੁਤ ਸਿਸਟਮ ਵਿੱਚ, ਕਿਤੇ ਉਹਨਾਂ ਦਾ ਦਫ਼ਤਰ ਨਹੀਂ, ਕਿਤੇ ਕੋਈ ਘਰ ਨਹੀਂ। ਦਫ਼ਤਰ ਕੀ ਹੈ, ਆਪਣੇ ਘਰ ਦਾ ਐਡਰੈਸ ਦਿੱਤਾ ਹੁੰਦਾ, ਜੇ ਕੋਈ ਕਾਰਸਪੋਂਡੈਂਸ ਆਉਣੀ ਹੈ ਤਾਂ ਵੀ ਉਸ ਦਫ਼ਤਰ 'ਤੇ। ਉਹ ਚੀਜ਼ਾਂ ਕੀ ਆ ਵੀ ਅਸੀਂ ਜਿਹੜੇ ਇਹ ਚੀਜ਼ਾਂ ਦੇ ਅਸੀਂ ਸਾਰੇ ਵੰਡੇ ਗਏ। ਇਹ ਇੱਕ ਸਟਾਰਟ ਹੈ ਸਾਡਾ ਇੱਕ ਬੜਾ, ਜੇ ਅਸੀਂ ਇੰਪਲਾਈਜ਼ ਹੈ ਉਹਦੇ ਤੋਂ ਲੈ ਲਈਏ, ਆਰਗੇਨਾਈਜੇਸ਼ਨ ਤੋਂ ਲੈ ਲਈਏ, ਤਾਂ ਉੱਥੇ ਵੀ ਇਹ ਚੀਜ਼ ਹੈ। ਉਹ ਸਮਾਜ ਵਾਸਤੇ ਕੁਛ ਨਹੀਂ ਕਰਦੀਆਂ ਇੰਪਲਾਈਜ਼ ਸਾਡੀਆਂ ਜਥੇਬੰਦੀਆਂ। ਹਾਲਾਂਕਿ ਕੋਈ ਬੰਦਾ ਗੁੱਸਾ ਵੀ ਨਾ ਕਰੇ, ਅਸੀਂ ਵੀ ਕੰਮ ਇੰਪਲਾਈਜ਼ ਜਥੇਬੰਦੀਆਂ ਥੋੜ੍ਹਾ ਮੋਟਾ ਕੀਤਾ ਵੀ ਸਾਡਾ ਸਿਰਫ ਇੰਪਲਾਈ ਜਥੇਬੰਦੀਆਂ ਦਾ ਕੀ ਰਹਿ ਗਿਆ ਵੀ ਸਾਡੀ ਇੰਕਰੀਮੈਂਟ ਹੀ ਨਹੀਂ ਲੱਗੀ, ਮੇਰੀ ਬਦਲੀ ਨਹੀਂ ਹੋਈ, ਮੇਰੀ ਚਾਰਜ ਸ਼ੀਟ ਹੋ ਗਈ, ਉਹ ਸਮਾਜ ਵਾਸਤੇ ਕੁਛ ਨਹੀਂ। ਅਸੀਂ ਕਹਿੰਦੇ ਹਾਂ ਵੀ ਸਮਾਜ ਲਈ ਵੀ ਕੁਛ ਆਪਾਂ ਦੇਣਾ ਸਾਨੂੰ ਬਣਦਾ ਹੈ।
ਇਹ ਕਦੋਂ ਦੇਵਾਂਗੇ? ਜਦੋਂ ਜਿਹੜੇ ਅਸੀਂ ਮਿਲ ਕੇ ਬਕਾਇਦਾ, ਹੁਣ ਤਾਂ ਸਾਰਿਆਂ ਦੀ ਜੇ ਕੋਈ ਰਿਟਾਇਰੀ ਹੈ ਤਾਂ ਉਹਨੂੰ ਪੈਨਸ਼ਨ ਵੀ ਅੱਛੀ ਮਿਲਦੀ ਹੈ। ਜੇ ਇਨ ਸਰਵਿਸ ਹੈ, ਚਲੋ ਭਾਵੇਂ ਹੁਣ ਉਹ ਅੱਗੇ ਉਹਦੀ ਪੈਨਸ਼ਨ ਦੀਆਂ ਸੁਵਿਧਾਵਾਂ ਖਤਮ ਹੋ ਰਹੀਆਂ, ਪਰ ਇਨ ਹੈਂਡ ਤਾਂ ਉਹਦੇ ਕੋਲ ਆ ਰਿਹਾ ਨਾ ਕੁਛ ਨਾ ਕੁਛ। ਜਿਹੜਾ ਸਾਡਾ ਭਾਈਚਾਰਾ ਬੈਠਾ ਪਿੰਡਾਂ ਦੇ ਵਿੱਚ, ਉਹਦੇ ਜਦੋਂ ਅਸੀਂ ਹਾਲਾਤ ਦੇਖਦੇ ਹਾਂ, ਉਹਨਾਂ ਕੋਲ ਕੌਣ ਸਹਾਈ ਹੋਊਗਾ ਉਹਨਾਂ ਦਾ? ਅਸੀਂ ਕੁਛ ਤਾਂ ਕੁਛ ਉਹਨਾਂ ਨੂੰ ਦੇ ਕੇ ਜਾਈਏ, ਕੋਈ ਐਸਾ ਇੱਕ ਰਸਤਾ ਦੱਸ ਜਾਈਏ। ਘੱਟੋ ਘੱਟ ਜੇ ਕੋਈ ਇੱਕ ਬੱਚਾ, ਮੰਨ ਲਓ ਅਸੀਂ ਗੱਲ ਕਰਦੇ ਊਰਜਾ ਭਵਨ ਦੀ, ਇਹੋ ਜਿਹੇ ਊਰਜਾ ਭਵਨ ਤਾਂ ਅਸੀਂ ਪਤਾ ਨਹੀਂ ਕਿੰਨੇ ਬਣਾ ਦਈਏ ਜਿੱਦਾਂ ਸਾਡਾ ਸਮਾਜ ਹੈ। ਇਹ ਜਿਹੜਾ ਉੱਥੇ 3-4 ਕਰੋੜ ਰੁਪਈਆ ਲੱਗਿਆ, ਕੋਈ ਜੇਬ ਤੋਂ ਤਾਂ ਨਹੀਂ ਲਾਇਆ ਜੱਸਲ ਸਾਹਿਬ ਨੇ, ਅਸੀਂ ਤੁਸੀਂ ਲੋਕਾਂ ਨੇ ਉਹਦੀ ਉੱਥੇ ਦਿੱਤਾ ਪੈਸਾ, ਬਿਨਾਂ ਮੰਗੇ ਤੋਂ ਦਿੱਤਾ। ਔਰ ਇਹਨਾਂ ਦੀ ਬੜੀ ਕੋਸ਼ਿਸ਼ ਆ, ਜਦੋਂ ਇਹਨਾਂ ਨੇ ਉਹ ਪਲਾਟ ਲਿਆ ਸੀ, ਪੈਸਾ ਕੋਈ ਨਹੀਂ ਸੀ ਕੋਲ, ਇਹਨਾਂ ਦਾ ਸੰਕਲਪ ਸੀ ਵੀ ਅਸੀਂ ਲੈਣਾ, ਸਭ ਕੁਝ ਹੋ ਜਾਏਗਾ, ਔਰ ਨਾ ਪੈਸਾ ਹੁੰਦੇ ਹੋਏ ਵੀ, ਔਰ ਜਦੋਂ ਲੋਕੀ ਪੈਸਾ ਦੇਣ ਲੱਗੇ, ਸਾਡੇ ਲੋਕਾਂ ਨੇ ਬਹੁਤ ਦਿੱਤਾ, ਸਾਡੇ EMPLOYEE ਨੇ ਬਹੁਤ ਦਿੱਤਾ, ਸਾਡੇ ਇੰਜੀਨੀਅਰ ਭਾਈਚਾਰੇ ਨੇ ਬਹੁਤ ਦਿੱਤਾ ਪੈਸਾ, ਹੈਲਪ ਦਿੱਤੀ। ਅਦਰ ਜਿਹੜੇ ਅਸੀਂ ਲੋਕ ਸਾਡੇ ਸਮਾਜ ਤੋਂ ਉੱਪਰ ਉੱਠ ਕੇ ਵੀ ਜਿਹੜੇ ਬਾਹਰਲੇ, ਉਹਨਾਂ ਨੇ ਵੀ ਹੈਲਪ ਕੀਤੀ ਹੈ। ਇੱਕ ਮੈਂ ਐਗਜ਼ਾਮਪਲ ਵੀ ਦੱਸ ਦਵਾਂ ਕਿ ਬਲਾਚੌਰ ਦਾ ਇੱਕ ਪਰਿਵਾਰ ਹੈ, ਉਹ ਸਾਡੇ ਜਨਰਲ ਕੈਟਾਗਰੀ ਦੇ ਵਿੱਚ ਆਉਂਦੇ ਤੇ 20 ਲੱਖ ਰੁਪਈਆ ਹੁਣ ਤੱਕ ਦੇ ਚੁੱਕੇ ਨੇ ਉਹ। ਉਹਨਾਂ ਨੂੰ ਕੀ ਲੱਗੇ ਊਰਜਾ ਭਵਨ AMBADKar ਦੇ ਨਾਲ? ਪਰ ਉਹਨਾਂ ਦੇਖਿਆ ਕਿ ਕੋਈ ਬੰਦਾ ਕੰਮ ਕਰ ਰਿਹਾ। ਉਹ ਕਈ ਵਾਰੀ ਇਹ ਗੱਲ ਸੁਣਾਉਂਦੇ ਹੁੰਦੇ, ਕਹਿੰਦੇ ਜਦੋਂ ਸੈਕੰਡ ਉੱਤੇ ਲੈਂਟਰ ਪੈਣਾ ਸੀ ਨਾ ਸੈਕੰਡ ਬਿਲਡਿੰਗ ਦਾ, ਤੇ ਉਹ ਪੈਸੇ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਅਸੀਂ 10 ਲੱਖ ਰੁਪਈਆ ਦੇਵਾਂਗੇ, ਕੁਛ 9 ਲੱਖ ਰੁਪਈਆ ਉਹ ਪਾਰਟੀ ਨੇ, ਤੇ 5 ਲੱਖ ਦਾ ਚੈੱਕ ਸਰ ਉਹਨਾਂ ਨੇ ਦੇ ਦਿੱਤਾ ਪਹਿਲੇ ਕੱਟ ਕੇ, ਤੇ ਬਾਅਦ ਵਿੱਚ ਉਧਰ ਲੈਂਟਰ ਦੀ ਤਿਆਰੀ ਹੋ ਰਹੀ ਸੀ ਤੇ ਇਹਨਾਂ ਨੂੰ ਵੀ ਬੜਾ ਸੀਗਾ ਵੀ ਚਲੋ ਸਾਡਾ ਕੰਮ ਚੱਲ ਜਾਏਗਾ। ਪਰ ਹੋਇਆ ਇਨ ਬਿਟਵੀਨ ਉਹਨਾਂ ਮਾਈਂਡ 'ਚ ਕਰੇ ਕੀ ਕੁਐਸਚਨ ਆਇਆ ਕਿ ਉਹ ਕਹਿੰਦੇ ਪ੍ਰਧਾਨ ਜੀ ਆਪਣੇ ਜੱਸਲ ਸਾਹਿਬ ਵੀ ਹੁਣ ਜ਼ਿਆਦਾ ਤੰਗ ਨਾ ਕਰਿਓ, ਵੀ ਮੰਨ ਕੇ ਇੰਨਾ ਜਿੰਨਾ ਅਸੀਂ ਦੇ ਦਿੱਤਾ ਨਾ ਬਹੁਤ ਹੈ, ਮਤਲਬ ਕਿ 5 ਲੱਖ। ਕਹਿੰਦੇ ਜੀ ਠੀਕ ਹੈ, ਅਸੀਂ ਕੋਈ ਫੋਰਸ ਤਾਂ ਕਰ ਨਹੀਂ ਸਕਦੇ। ਹਾਲਾਂਕਿ ਇਹਨਾਂ ਨੇ ਉਹ ਇਸ ਇਨਕਲੂਡਿੰਗ ਉਹਦੇ ਖਰਚੇ ਖੁਰਚੇ ਪਾ ਲਏ ਸੀ ਵਿੱਚ ਵੀ 10 ਲੱਖ ਆ ਗਿਆ ਤਾਂ ਸਾਡਾ ਲੈਂਟਰ ਜਿਹੜਾ ਪੈ ਜਾਣਾ। ਉਹ ਉਹਨਾਂ ਨੇ ਚਲੋ ਆਪਣੇ ਵੱਲੋਂ ਗੱਲ ਜਿਸ ਤਰ੍ਹਾਂ ਕੀਤੀ, ਇਹਨਾਂ ਨੇ ਵੀ ਸੋਚਿਆ ਵੀ ਚਲੋ ਪਰਮਾਤਮਾ ਕਰਨ ਲੱਗੇ, ਕਿਉਂਕਿ ਇਹਨਾਂ ਦਾ ਨਾ ਇੱਕ ਮੈਂ ਦੇਖਿਆ, ਮੈਂ ਇਹਨਾਂ ਦੇ ਨਾਲ ਰਹਿੰਦਾ ਵੀ ਇਹਨਾਂ ਦਾ ਜਿਵੇਂ ਕਹਾਂ ਵੀ ਇੱਕ ਆਸਥਾ ਜਿਹੜੀ ਹੈ ਨਾ, ਉਹ ਬੜੀ ਪੱਕੀ ਆਸਥਾ, ਜਿਸ ਨੂੰ ਵੀ ਇਹ ਗੁਰੂ ਨੂੰ ਮੰਨਦੇ ਨੇ। ਉਹ ਬਕਾਇਦਾ ਕਹਿੰਦੇ ਨੇ ਵੀ ਉਹ ਹੀ ਕਰਾ ਰਿਹਾ, ਜੋ ਕਰਨੇ ਵਾਲਾ ਬੰਦਾ ਕੁਛ ਨਹੀਂ ਹੈਗਾ। ਜੇ ਉਹ ਬੰਦਾ ਸੱਚੇ ਮਨ ਨਾਲ ਕਿਤੇ ਤੁਰਦਾ ਹੈ ਨਾ, ਤਾਂ ਆਟੋਮੈਟਿਕਲੀ ਇੱਕ ਚਾਨਣ ਹੁੰਦੀ ਹੈ, ਚਾਨਣ ਹੁੰਦਾ ਬੰਦੇ ਅੰਦਰੋਂ। ਇਹ ਅੰਦਰਲੀ ਗੱਲ ਹੈ ਕਿ ਉਹ ਨਹੀਂ ਕਿ ਪਖੰਡਵਾਦ ਤਾਂ ਚਲੋ ਬਾਅਦ ਦੀ ਦੂਰ ਦੀ ਗੱਲਾਂ ਨੇ ਹੋਰ। ਤੇ ਇਹ ਕਹਿੰਦੇ ਵੀ ਜੋ ਕੋਈ ਹੋਣਾ ਹੋਊਗਾ ਤਾਂ ਠੀਕ ਹੈ, ਨਹੀਂ ਤਾਂ ਨਾ ਸੀ। ਉਹ ਜਦੋਂ ਲੈਂਟਰ ਪੈ ਰਿਹਾ, ਉਹ ਸੇਮ ਡੇ ਇਹਨਾਂ ਦੇ ਮਾਈਂਡ 'ਚ ਵੀ ਕੁਐਸਚਨ ਚੱਲਦਾ ਹੋਏਗਾ, ਉਹ ਟੈਲੀਫੋਨ ਆ ਜਾਂਦਾ ਉਸ ਪਾਰਟੀ ਦਾ ਵੀ ਜੱਸਲ ਸਾਹਿਬ ਵੀ ਕਿੱਥੇ ਹੋ ਤੁਸੀਂ? ਇਹ ਕਹਿੰਦੇ ਵੀ ਮੈਂ ਤਾਂ ਪਟਿਆਲੇ ਹੀ ਹਾਂ, ਉੱਥੇ ਅੱਜ ਕੰਮ ਚੱਲ ਰਿਹਾ। ਕਹਿੰਦੇ ਫਿਰ ਸਾਨੂੰ ਵੀ ਦੱਸੋ ਕਿੱਧਰ ਦੀ ਆਈਏ ਅਸੀਂ, ਉੱਥੇ ਪਹੁੰਚ ਗਏ, ਅਸੀਂ ਪਟਿਆਲੇ ਹੀ ਹਾਂ। ਤੇ ਸਾਨੂੰ ਇਹਨਾਂ ਨੇ ਕਿਹਾ ਵੀ ਦੇਖਣ ਆਏ ਹੋਣਗੇ, ਚਲੋ ਇਹਨਾਂ ਨੇ ਅੱਗੇ ਬੰਦਾ ਭੇਜਿਆ, ਉੱਥੋਂ ਉਹਨਾਂ ਨੂੰ welcome ਕੀਤਾ, ਲੈ ਕੇ ਉੱਥੇ ਆ ਗਏ, ਉਹ ਸਾਈਟ 'ਤੇ ਆ ਗਏ। ਦੇਖੋ ਤੁਸੀਂ ਕੁਦਰਤ ਕਿਵੇਂ ਕੰਮ ਕਰਾਉਂਦੀ ਹੈ ਜਦੋਂ ਬੰਦਾ ਸੱਚੇ ਦਿਲ ਨਾਲ ਕੰਮ ਕਰਦਾ। ਤੋ ਜਦੋਂ ਆਏ, ਗੱਲਬਾਤ ਕੀਤੀ, ਚਾਹ ਪਾਣੀ ਜੋ ਹੋਇਆ, ਉਹ ਬਾਅਦ ਵਿੱਚ ਕਹਿੰਦੇ ਵੀ ਤੁਸੀਂ ਤਾਂ ਐਡਾ ਵੱਡਾ ਕੰਮ ਛੇੜ ਲਿਆ ਤੇ ਇਹ ਤੁਹਾਡਾ ਤਾਂ ਸਰਨਾ ਹੀ ਨਹੀਂ, ਕਹਿੰਦੇ ਇੰਨੇ ਪੈਸੇ ਨਾਲ, ਜਿਹੜਾ ਅਸੀਂ ਤਾਂ 5 ਲੱਖ ਹੀ ਦਿੱਤਾ ਤੁਹਾਨੂੰ, ਤੇ ਤੁਹਾਡਾ ਤਾਂ ਬਹੁਤ ਵੱਡਾ ਪ੍ਰੋਜੈਕਟ ਹੈ। ਉਹਨੇ ਜਦੋਂ ਉਹ 5 ਲੱਖ ਦਾ ਚੈੱਕ ਵਾਪਸ ਲਿਆ ਤੇ 10 ਲੱਖ ਦਾ ਦਿੱਤਾ ਜੀ ਦੁਬਾਰਾ, 10 ਲੱਖ ਦਾ ਚੈੱਕ ਉਸੇ ਟਾਈਮ ਕੱਟ ਕੇ ਦੇ ਦਿੱਤਾ।
ਮਤਲਬ ਕਹਿੰਦਾ ਵੀ ਜੇ ਕੋਈ ਬੰਦਾ, ਅਸੀਂ ਜਦੋਂ ਪੇ ਬੈਕ ਟੂ ਸੋਸਾਇਟੀ ਦੀ ਗੱਲ ਕਰਦੇ ਹਾਂ, ਸੱਚੇ ਮਨੋਂ ਕੋਈ ਕੰਮ ਕਰਦਾ, ਉਹ ਪਰਮਾਤਮਾ, ਜੇ ਆਪਾਂ ਪਰਮਾਤਮਾ ਨੂੰ ਮੰਨਦੇ ਹਾਂ ਤਾਂ ਆਟੋਮੈਟਿਕਲੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹਦੀ ਜਿਹੜੀ ਬੈਟਰੀ ਜਾਂ ਦੂਰਬੀਨ ਕੰਮ ਕਰਦੀ ਹੈ। ਉਹ ਸਿਰਫ ਇਹ ਦੇਖਣ ਵਾਲੀਆਂ ਗੱਲਾਂ ਨਹੀਂ ਹੈਗੀਆਂ ਜਾਂ ਕਹਿ ਦੀ ਹਰ ਕਿਸੇ ਦੇ ਉੱਤੇ। ਜਿਹੜਾ ਬੰਦਾ ਕੋਈ ਕਿਸੇ ਦਾ ਲੈ ਕੇ ਚੱਲਦਾ ਹੀ ਹੈ ਨਾ, ਕੋਈ ਆਪਣੀ ਆਸਥਾ ਮਨ ਦੇ ਵਿੱਚ ਕੋਈ ਸੋਚ ਲੈ ਕੇ ਚੱਲਦਾ, ਚਾਹੇ ਅਸੀਂ ਰੱਬ ਨੂੰ ਨਹੀਂ ਵੀ ਮੰਨਦੇ, ਪਰ ਜੇ ਅਸੀਂ ਸੱਚੇ ਰਸਤੇ ਤੁਰੇ ਹੋਏ ਤਾਂ ਤੁਹਾਨੂੰ ਅੰਦਰੋਂ ਲਾਈਟ ਹੋ ਜਾਏਗੀ। ਇਹ ਇੱਕ ਆਈਡੀਆ ਹੈ ਮਤਲਬ ਕਿ। ਤੇ ਇਸ ਕਰਕੇ ਅਸੀਂ ਇਹਨਾਂ ਜਦੋਂ ਪ੍ਰਧਾਨ ਜੀ, ਅਸੀਂ ਤਾਂ ਉਦੋਂ ਇਨ ਸਰਵਿਸ ਸੀਗੇ, ਪਰ ਇਹਨਾਂ ਨਾਲ ਇਨ ਸਰਵਿਸ ਹੁੰਦੇ ਹੋਏ ਵੀ ਸੀ ਇੰਨਾ ਸਾਡਾ ਆਪਸ ਵਿੱਚ ਲਗਾਵ ਨਹੀਂ ਸੀ ਜਾਂ ਨਹੀਂ ਸੀਗਾ। ਪਰ ਜਦੋਂ ਸਾਨੂੰ ਇਹ ਜਿਵੇਂ ਹੌਲੀ ਹੌਲੀ ਪਤਾ ਲੱਗਦਾ, ਉੱਥੇ ਜਦੋਂ ਪਲਾਟ ਲਿਆ ਜਾਂ ਜੋ ਜੋ ਕੁਛ ਲਿਆ, ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਇਹਨਾਂ ਨੇ ਜਿਹੜੀ ਸੰਕਲਪ ਲਿਆ ਸੀ, ਪਹਿਲਾਂ ਆਪਾਂ ਨੂੰ ਘਰ ਬਣਾਈਏ, ਜੇ ਸਾਡਾ ਘਰ ਹੋਊਗਾ ਫਿਰ ਅਸੀਂ ਅੱਗੇ ਗੱਲ ਤੁਰਾਂਗੇ ਨਾ। ਉਹ ਘਰ ਇਹਨਾਂ ਨੇ ਬਹੁਤ ਵਧੀਆ ਬਣਾਇਆ ਬਕਾਇਦਾ, ਜਿਵੇਂ ਇੱਥੇ ਆ ਕਿੱਡਾ ਵੱਡਾ ਕੰਪਲੈਕਸ ਹੈ ਸਾਡਾ, ਇਹ ਵੀ ਕੋਈ ਛੋਟੀ ਗੱਲ ਨਹੀਂ ਹੈ। ਇਹ ਵੀ ਜਿਸੇ ਵੀ ਇੱਥੇ ਆਪਣੀ ਇੱਥੇ ਕਮੇਟੀ ਹੈ, ਇਹ ਆਪਣੇ ਮੇਰੇ ਸਰ ਜੀ ਵੀ ਹੈਗੇ ਨੇ, ਉਹ ਕਮੇਟੀ ਦੇ ਵਿੱਚ ਨੇ। ਉਹ ਇਹ ਬਹੁਤ ਵੱਡਾ ਇਹਨਾਂ ਦਾ ਵੀ ਇੱਕ ਮੈਂ ਕਹਿੰਦਾ ਆਈਡੀਆ ਜਿਹੜਾ ਇੱਥੇ ਪਿੱਛੇ ਕਿੰਨਾ ਵੱਡਾ ਕੰਪਲੈਕਸ ਹੈ, ਵਿਆਹ ਸ਼ਾਦੀਆਂ ਦੇ ਵੀ ਚਲੋ ਇਹਨਾਂ ਨੇ ਰੱਖਿਆ ਇੰਤਜ਼ਾਮ। ਅਸੀਂ ਕਹਿੰਦੇ ਵੀ ਇਸ ਤਰ੍ਹਾਂ ਦੇ ਬਹੁਤ ਕੁਝ ਹੋ ਸਕਦਾ ਸਾਡੇ ਸਮਾਜ ਲਈ, ਤੇ ਉਹ ਚੀਜ਼ ਨੂੰ ਲੈ ਕੇ ਅਸੀਂ ਪਬਲਿਕ ਨੂੰ ਜੋੜਨ ਦੀ ਗੱਲ ਕੀਤੀ ਹੈ ਵੀ ਆਪਾਂ ਜਦੋਂ ਤੱਕ ਨਿਸਵਾਰਥ ਹੋ ਕੇ ਕੰਮ ਨਹੀਂ ਕਰਦੇ, ਉਦੋਂ ਤੱਕ ਆਪਾਂ ਨਹੀਂ ਸਕਸੈਸ ਹੋ ਸਕਦੇ, ਉਦੋਂ ਤੱਕ ਜੈ ਭਾਰਤ ਨਹੀਂ ਹੋ ਸਕਦੀ। ਕਿਉਂ ਜੇ ਭਾਰਤ ਦੀ ਜੈ ਹੋਣੀ ਤਾਂ ਸਾਡੇ ਲੋਕਾਂ ਦੇ ਨਾਲ ਹੀ ਜੈ ਹੋਣੀ ਹੈ। ਸਭ ਤੋਂ ਵੱਡਾ ਸਮਾਜ ਸਾਡਾ ਹੈ ਔਰ ਇਸੇ ਹੀ ਸਮਾਜ ਨੂੰ ਦਰੜਿਆ ਹੋਇਆ, ਅੱਜ ਵੀ ਦਰੜਨ ਦੀਆਂ ਸਕੀਮਾਂ ਲੱਗ ਰਹੀਆਂ। ਜਦੋਂ ਸੰਵਿਧਾਨ ਦੀ ਗੱਲ ਚੱਲਦੀ ਹੈ, ਉਹ ਉੱਥੇ ਅਸੀਂ ਤਾਂ ਹਰ ਪਲੇਟਫਾਰਮ ਤੇ ਪ੍ਰਧਾਨ ਜੀ ਵੀ ਕਹਿੰਦੇ, ਅਸੀਂ ਵੀ ਕਹਿੰਦੇ ਹਾਂ ਵੀ ਬਚਾਉਣਾ ਕਿ ਨਹੀਂ ਸੰਵਿਧਾਨ? ਜੋ ਸੰਵਿਧਾਨ ਹੈ ਕਿ ਸੰਵਿਧਾਨ ਜੀ ਹੁਣ ਨਹੀਂ ਰਹਿਣਾ ਜੀ, ਹੁਣ 400 ਪਾਰ ਹੋਣ ਤਾਂ ਮੋਦੀ ਸੰਵਿਧਾਨ ਵੀ ਉਹ ਬਚਾਉਣਾ ਕਿਹਨੇ ਸੀ? ਤੇ ਸੰਵਿਧਾਨ ਦੇ ਉੱਤੇ ਜੋ ਕੁਛ ਆਇਆ, ਅੱਜ ਸਮਾਂ ਆਇਆ ਤਾਂ ਕਿਉਂ ਆਇਆ? ਉੱਥੇ ਗੱਲ ਇੱਕ ਕੁਐਸਚਨ ਹੈ ਜਿਹੜੀ ਹੀਰਾ ਲਾਲ ਜੀ ਨੇ ਗੱਲ ਕੀਤੀ ਹੈ ਕਿ ਜੇ ਅਸੀਂ ਕੁਐਸਚਨ ਜੀ ਦੀ ਗੱਲ ਕਰਦੇ ਹਾਂ, ਜਦੋਂ ਉਹ ਜਿਹੜੇ ਲੋਕ ਜਿਨ੍ਹਾਂ ਨੂੰ ਅਸੀਂ ਹਰ 5 ਸਾਲ ਦੇ ਬਾਅਦ ਚੁਣ ਕੇ ਭੇਜ ਦਿੰਦੇ ਹਾਂ, ਚਾਹੇ ਉਹ MLA ਨੇ ਸਟੇਟਾਂ ਦੇ ਵਿੱਚ, ਚਾਹੇ ਉਹ MP ਨੇ ਬੈਠੇ ਸੰਸਦ ਦੇ ਵਿੱਚ, ਅੱਜ ਦੀ ਡੇਟ ਦੇ ਵਿੱਚ 131 MP ਜਿਹੜੇ ਬੈਠੇ ਆ, 131, ਉਹ ਨਮਸਕਾਰ ਸਰ, ਤੇ ਉਹ 131 ਜਿਹੜੇ MP ਹੈ, ਮੋਦੀ ਦੀ ਸਰਕਾਰ ਜਿਹੜੀ ਹੈ ਉਹਨਾਂ ਦਾ ਕੁਛ ਵੀ ਨਹੀਂ ਉਹਦੇ ਬਰਾਬਰ, ਉਹ ਤਾਂ ਮੋਦੀ ਤੋਂ ਤਾਂ ਪੈਰਾਂ ਥੱਲੇ ਰੋਲਦੇ ਨੇ ਮੋਦੀ ਨੂੰ ਉਹ 131। ਪਰ ਤੁਸੀਂ ਦੇਖੋ ਕਿੰਨੀਆਂ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ, ਇੱਕ ਵੀ MP ਖੜਾ ਹੋ ਕੇ ਬੋਲਿਆ ਕੋਈ? ਜੇ ਸਾਡੇ ਰਿਜ਼ਰਵ ਦੀ ਗੱਲ, ਸਾਡੇ SC ਭਾਈਚਾਰੇ ਦੀ ਗੱਲ, 67 MP ਨੇ ਉਹ, ਇੱਕ ਦੀ ਆਵਾਜ਼ ਨਹੀਂ ਨਿਕਲੀ। ਤੇ ਜੇ ਤੇ ਫਿਰ ਕੌਣ ਤੋੜ ਰਿਹਾ, ਕੌਣ ਮਤਲਬ ਕਿ ਸੰਵਿਧਾਨ ਦਾ ਸਤਿਆਨਾਸ਼ ਕਰਾ ਰਿਹਾ? ਅਸੀਂ ਔਰ ਤੁਸੀਂ, ਔਰ ਅਸੀਂ ਬਚਾ ਲਾਂਗੇ ਉਹਨਾਂ ਲੋਕਾਂ ਨੂੰ। ਸੰਵਿਧਾਨਕ ਹੱਕ ਉਹਨਾਂ ਕੋਲ ਫੁੱਲ ਹੱਕ ਨੇ, ਮਤਲਬ ਕਿ ਇੱਕ MP ਵੀ ਖੜ ਕੇ ਨੇ ਕਿਸੇ ਨੇ ਨਾਰਾ ਹਾਲਾ ਨਾਰਾ ਉੱਥੇ ਨਹੀਂ ਲਾਇਆ ਮਾਰਿਆ ਵੀ ਮੈਂ ਤੇਰੀ ਇਸ ਪਾਰਲੀਮੈਂਟ ਵਿੱਚੋਂ, ਮੈਂ ਤੇਰੀ ਸੰਸਦ ਵਿੱਚੋਂ ਜਾਨਾ ਜੇ ਬਾਹਰ, ਜੇ ਤੂੰ ਅਗਰ ਉਹੀ ਮਨੂਵਾਦ ਵਾਲੀ ਜਿਹੜੀ ਲੈ ਕੇ ਆਉਣੀ ਵਿਚਾਰਧਾਰਾ। ਤੇ ਅਸੀਂ ਉਲਾਂਭੇ ਦੇਈ ਜਾਂਦੇ ਹਾਂ, ਆਪਸ ਵਿੱਚ ਇੱਕ ਦੂਜੇ ਨਾਲ ਲੜਾਈਆਂ ਕਰੀ ਜਾਂਦੇ ਹਾਂ। ਉਸ ਇੱਥੇ ਬੜੀਆਂ ਬਣੀਆਂ ਹੋਈਆਂ ਸਾਡੀਆਂ ਸੰਸਥਾਵਾਂ, ਉਹ ਸੰਵਿਧਾਨ ਬਚਾਉਣ ਵਾਸਤੇ ਸਭ ਤੁਰੇ ਹੋਏ ਸਾਰੇ ਲੋਕ, ਵੀ ਅਸੀਂ ਕਿਉਂ ਅਸੀਂ ਬਚਾਉਣਾ, ਉਹਨਾਂ ਨੂੰ ਮਜਬੂਰ ਕਰੀਏ, ਅਸੀਂ ਉਹਨਾਂ ਲੋਕਾਂ ਨੂੰ ਪੁੱਛੀਏ ਹਰ 5 ਸਾਲ ਬਾਅਦ ਜਿਹਨਾਂ ਨੂੰ ਜਿਹੜੀ ਸਾਡੇ ਲੱਖਾਂ ਕਰੋੜਾਂ ਰੁਪਈਆ ਜਿਹੜਾ ਸਾਡਾ ਸਟੇਟ ਦਾ, ਸਾਡੀ ਸਰਕਾਰ ਦਾ, ਸਾਡੀ ਭਾਰਤ ਸਰਕਾਰ ਦਾ ਵੀ ਉਹ ਖਰਚ ਹੋ ਜਾਂਦਾ ਇਲੈਕਸ਼ਨਾਂ ਦੇ ਉੱਤੇ, ਉਹ ਕਰਦੇ ਕੀ ਹੈ?
ਉਹ ਸੰਵਿਧਾਨ ਦੀਆਂ ਧੱਜੀਆਂ ਖੁਦ ਉਡਾ ਰਹੇ ਨੇ ਆਪ ਬੈਠ ਕੇ। ਜੇ ਕਹਿ ਦਈਏ ਨਾ ਪਰਚੇ ਪਾੜ ਦੇ ਵਿੱਚੋਂ ਪਾੜ ਪਾੜ ਕੇ ਸੁੱਟਦੇ, ਜਿਵੇਂ ਅੱਜ ਕੱਲ੍ਹ ਉਹ ਬੇਅਦਬੀਆਂ ਦੀ ਗੱਲ ਹੈ, ਉਹ ਬੇਅਦਬੀਆਂ ਕਰਵਾ ਰਹੇ। ਉਹ ਸਭ ਤੋਂ ਵੱਡੀ ਬੇਅਦਬੀ ਉਹ ਹੋ ਰਹੀ ਹੈ ਸਾਡੇ ਸੰਵਿਧਾਨ ਦੀ, ਉਹ ਲੋਕ ਕਰਵਾ ਰਹੇ ਆ ਜਿਨ੍ਹਾਂ ਨੂੰ ਅਸੀਂ 5-5 ਸਾਲ ਬਾਅਦ ਹਰ ਵਾਰ ਚੁਣ ਕੇ ਭੇਜਦੇ ਹਾਂ। ਅੱਜ ਦੀ ਡੇਟ ਤੇ ਪੰਜਾਬ ਦੀ ਅਗਰ ਗੱਲ ਕਰ ਲਓ, ਪੰਜਾਬ ਦੇ ਵਿੱਚ 33, 34, 38 ਦਾ ਰਿਜ਼ਰਵ ਤੇ 34 ਦਾ ਆਏ ਸੀਟਾਂ ਤੇ ਜਿੱਤ ਕੇ 38 ਬੈਠੇ ਟੋਟਲ, ਇੱਕ ਵੀ ਨਹੀਂ ਬੋਲਦਾ ਵੀ, ਇੱਕ ਵੀ। ਉਹੀ ਮਿਨਿਸਟਰ ਨੇ, ਉਹੀ ਚੀਮਾ ਸਾਹਿਬ ਨੇ, ਉਹੀ ਬਾਕੀ ਨੇ। ਜਦੋਂ ਆਏ ਅੱਜ ਦੀ ਡੇਟ ਤੋਂ ਕੀ ਕਹਿੰਦੇ ਆ ਵੀ ਤੁਹਾਨੂੰ ਮੇਰੀ ਕੁਰਸੀ ਚੰਗੀ ਨਹੀਂ ਲੱਗਦੀ। ਲੋਕ ਕਹਿੰਦੇ ਵੀ ਕਰੋ ਕੁਛ ਜੀ ਸਰ ਜੀ, ਕੋਈ ਆਹ ਇੰਨਾ ਕੁਛ ਹਾਲਾਤ ਮਾੜੇ ਹੋ ਗਏ। ਉਹ ਕਹਿੰਦੇ ਤੁਹਾਨੂੰ ਮੈਂ ਕੁਰਸੀ ਤੇ ਬੈਠਾ ਚੰਗਾ ਨਹੀਂ ਲੱਗਦਾ। ਇਹਦਾ ਕੀ ਮਤਲਬ ਸਮਝਦੇ ਹੋ ਕਿ ਕਿਤੋਂ ਹੋਪ ਕਰੋਗੇ ਤੁਸੀਂ ਕਿ ਸਾਡਾ ਸੰਵਿਧਾਨ ਬਚ ਜਾਏਗਾ, ਕਿ ਸਾਡੇ ਭਾਰਤ ਦੀ ਜੈ ਹੋ ਜਾਏਗੀ? ਇਹ ਭਾਰਤ ਦੀ ਜੈ ਦੀ ਗੱਲ ਜਿਹੜੀ ਹੈ, ਉਹ ਅਸੀਂ ਜਦੋਂ ਤੱਕ ਲੋਕਾਂ ਦੇ ਵਿੱਚ ਇੱਕ ਮਾਦਾ ਨਹੀਂ ਭਰਦੇ ਕਿ ਅਸੀਂ ਜਿਹੜੇ ਉਹ ਸਾਡੇ ਪਿੰਡਾਂ ਵਿੱਚ 5 ਸਾਲਾਂ ਬਾਅਦ ਆ ਕੇ ਸਾਨੂੰ ਰਿਉੜੀਆਂ ਦਿੰਦੇ ਆ, ਜਿਹਨੇ ਕਿ ਅੱਜ ਕੱਲ੍ਹ ਰਿਉੜੀਆਂ ਦਾ ਬੜਾ ਚੱਲਿਆ ਨਾ, ਉਹ ਵੀ ਰਿਉੜੀਆਂ ਵੰਡਦੇ ਘਰ ਘਰ, ਉਹ ਰਿਉੜੀਆਂ ਅਸੀਂ ਖਾਣੀਆਂ ਬੰਦ ਕਰੀਏ। ਸਾਨੂੰ ਫ੍ਰੀ ਦੀ ਫ੍ਰੀ ਤੇ ਲਾ ਦਿੱਤਾ ਗਿਆ, ਸਾਨੂੰ ਹਰ ਇੱਕ ਚੀਜ਼ ਫ੍ਰੀ, ਸਾਡੀ ਦਾਲ ਫ੍ਰੀ ਦੀ, ਸਾਡੀ ਬਿਜਲੀ ਫ੍ਰੀ ਦੀ, ਸਾਡਾ ਸਭ ਕੁਝ ਫ੍ਰੀ ਕਰਕੇ ਸਟੇਟ ਸਾਡਾ ਕਿੱਧਰ ਗਿਆ? ਅਸੀਂ ਬਿਜਲੀ ਬੋਰਡ ਤੋਂ ਰਿਟਾਇਰ ਹੋਏ ਆ ਤੇ ਜੋ ਹਾਲਾਤ ਅੱਜ ਬਿਜਲੀ ਬੋਰਡ ਦੇ, ਸਰਦਾਰ ਜੀ ਸਾਡੇ ਹਾਲੇ ਸਰਵਿਸ ਵਿੱਚ ਹੀ ਨੇ, ਇਹਨਾਂ ਤੋਂ ਪੁੱਛ ਲਓ ਕੀ ਹਾਲਾਤ ਹੈ ਸਾਡੇ ਬਿਜਲੀ ਬੋਰਡ ਦੇ। ਸਾਡੀਆਂ ਤਾਂ ਪੈਨਸ਼ਨਾਂ ਤਾਂ ਬੰਦ ਕਰਨ ਨੂੰ ਫਿਰਦੇ ਆ, ਤਨਖਾਹਾਂ ਵੀ ਨਹੀਂ ਮਿਲਦੀਆਂ ਸਾਡੇ ਕੋਲ। 10-10 ਹਜ਼ਾਰ ਤੇ ਰੱਖ ਲਏ ਬੱਚੇ ਜਿਹੜੇ ਡਿਗਰੀ ਹੋਲਡਰ ਪੜ੍ਹੇ ਲਿਖੇ, ਜਿਹੜੇ ਨੇ ਐਮਟੈਕ ਵੀ ਕੀਤੀ ਆ, ਜਿਹਨਾਂ ਨੇ ਦੂਜੇ ਕਿਹੜੀ ਵੀ ਕਰੋ ਡਿਗਰੀ, ਉਹਨੂੰ 10,000 ਰੁਪਈਆ ਵੱਧ ਤੋਂ ਵੱਧ। ਫਿਰ ਉਹਦੀ ਕੋਈ ਗਰੰਟੀ ਕੋਈ ਨਹੀਂ, 10,000 ਦੀ ਵੀ ਕੱਲ੍ਹ ਨੂੰ ਕੱਢ ਵੀ ਸਕਦੇ। ਤਾਂ ਮਤਲਬ ਕਿ ਇਹ ਚੀਜ਼ ਸਾਨੂੰ ਇਹ ਕਰਨੀ ਪਈ ਹੈ ਕਿ ਆਪਾਂ ਕੁਐਸਚਨ ਜੇ ਪੁੱਛਣਾ ਤਾਂ ਪਹਿਲਾਂ ਅਸੀਂ ਇੱਕ ਆਰਗੇਨਾਈਜ਼ ਹੋਈਏ। ਇੱਕ ਬੰਦਾ ਕੁਐਸਚਨ ਨਹੀਂ ਪੁੱਛ ਸਕਦਾ, ਅਮਰਚੰਦ ਕੁਐਸਚਨ ਨਹੀਂ ਪੁੱਛ ਸਕਦਾ, ਜੱਸਲ ਸਾਹਿਬ ਕੁਐਸਚਨ ਨਹੀਂ ਪੁੱਛ ਸਕਦੇ। ਸਾਨੂੰ ਇੱਕ ਪਲੇਟਫਾਰਮ ਤੇ ਆਉਣਾ ਪਊਗਾ। ਉਹ ਪਲੇਟਫਾਰਮ ਦੀ ਅਸੀਂ ਇੱਕ ਤਿਆਰੀ ਜਿਹੜੀ ਕਰ ਰਹੇ ਹਾਂ, ਉਹਦਾ ਨਾਂ ਹੈ ਪਾਵਰ ਆਫ ਸੋਸ਼ਲ ਯੂਨਿਟੀ। ਉਹ ਗੈਰ ਰਾਜਨੀਤਿਕ ਪਲੇਟਫਾਰਮ ਹੈ, ਕਿਸੇ ਨਾਲ ਸਾਨੂੰ ਰੰਜਿਸ਼ ਨਹੀਂ, ਕਿਸੇ ਪਾਰਟੀ ਨਾਲ, ਕਿਸੇ ਜੇ ਕਹਿ ਦਈਏ ਬਾਈ ਨੇਮ ਅਸੀਂ ਗੱਲ ਕਰੀਏ, ਕਿਸੇ ਸੰਸਦ ਨਾਲ, ਕਿਸੇ ਐਮਐਲਏ ਨਾਲ ਸਾਡੀ ਕੋਈ ਰੰਜਿਸ਼ ਨਹੀਂ। ਸਾਡੀ ਜੇ ਰੰਜਿਸ਼ ਹੈ ਤਾਂ ਸਾਡੇ ਜਿਹੜੇ ਹੱਕ ਨੇ, ਉਹ ਹੱਕਾਂ ਨੂੰ ਲੈਣ ਦੀ ਗੱਲ ਅਸੀਂ ਜਦੋਂ ਕਰਨੀ ਹੈ, ਉਹ ਨਹੀਂ ਬੋਲਦੇ ਜਦੋਂ, ਫਿਰ ਰੰਜਿਸ਼ ਉਹਨਾਂ ਨਾਲ, ਫਿਰ ਸਾਨੂੰ ਜਿਸ ਤਰੀਕੇ ਵੀ ਉਹਨਾਂ ਨਾਲ ਲੜਾਈ ਕਰਨੀ ਪਏਗੀ, ਉਹ ਅਸੀਂ ਸਾਨੂੰ ਕਰਨੀ ਪਊਗੀ। ਇਸ ਕਰਕੇ ਇਹ ਮੁੱਦਾ ਜਿਹੜਾ ਹੈ ਭਖਵਾਂ ਮੁੱਦਾ, ਇਹ ਨਵਾਂ ਇੱਕ ਨਵੇਂ ਤਰੀਕੇ ਦਾ ਮੈਂ ਕਹਿੰਦਾ ਸੰਕਲਪ ਹੈ। ਮੈਂ ਤਾਂ ਜਦੋਂ ਤੱਕ ਜੁੜਿਆ ਇਹਨਾਂ ਨਾਲ ਭਈ ਮੈਨੂੰ ਨਹੀਂ ਦਿਖਿਆ ਕੋਈ ਇਸ ਤਰੀਕੇ ਦੀ ਕੋਈ ਬੰਦਾ, ਕੋਈ ਵੀ ਸੰਸਥਾ ਕੰਮ ਕਰਦੀ ਹੈ। ਹਰ ਬੰਦਾ ਪਾਰਟੀ ਮਗਰ ਤੁਰਿਆ ਹੋਇਆ ਜੀ, ਰਾਜ ਲੈ ਦਿਓ ਜੀ, ਰਾਜ ਲੈਣਾ ਜੀ, ਅਸੀਂ ਰਾਜ ਲੈਣਾ। ਕੋਈ ਰਾਜ ਤਾਂ ਲੈ ਲਈਏ ਆਪਾਂ, ਰਾਜ ਅੱਜ ਹੈ ਨਹੀਂ ਸਾਡੇ ਕੋਲੇ। ਜੱਸਲ ਸਾਹਿਬ ਹਰ ਪਲੇਟਫਾਰਮ ਤੇ ਕਹਿੰਦੇ ਰਾਜ ਤਾਂ ਤੁਹਾਡਾ ਹੀ ਹੈ, ਤੁਹਾਡੇ ਜਿਹੜੇ ਰਾਜ ਵਾਲੇ ਤੁਸੀਂ ਭੇਜੇ ਸੀ ਉਹ ਗੁੰਗੇ ਬਹਿਰੇ ਬਣ ਕੇ ਬੈਠ ਗਏ, ਤੇ ਰਾਜ ਤੁਹਾਡਾ ਕਿਵੇਂ ਹੋਊਗਾ? ਰਾਜ ਕੀ ਕਹਿੰਦੇ ਆ ਕਿ ਸਾਡੀ ਇੱਕ ਪਾਰਟੀ, ਸਾਡੀ ਸਿੰਗਲ ਪਾਰਟੀ ਦਾ ਰਾਜ ਹੋ ਜਾਊਗਾ? ਕੋਈ ਵੀ ਇੱਕ ਸਿੰਗਲ ਸਾਡੀ ਪਾਰਟੀ ਹੈ, ਕੋਈ ਕਿਸੇ ਦਾ ਵੀ ਨਾਂ ਲੈ ਲਈਏ, ਸਾਡੀ ਸਿੰਗਲ ਪਾਰਟੀ ਕੀ ਬਹੁਮਤ ਆ ਜਾਊਗੀ? ਬਹੁਮਤ ਨਹੀਂ ਆ ਸਕਦੀ। ਉਹਨੂੰ ਵੀ ਜੇ ਕਿਸੇ ਰਾਜ ਦੀ ਗੱਲ ਕਰਨੀ, ਤਾਂ ਉਹਦਾ ਅਲਾਇੰਸ ਕਰਨਾ ਪਊਗਾ, ਜਾਂ ਫਿਰ ਜਿਹੜੇ ਸਾਡੇ ਨੁਮਾਇੰਦੇ ਆ, ਇਹਨਾਂ ਨੂੰ ਪਿੰਡਾਂ ਵਿੱਚ ਵੜਨਾ ਬੰਦ ਕਰ ਦਿਓ। ਚਾਹੇ ਉਹ ਐਮਐਲਏ ਹੈ, ਚਾਹੇ ਉਹ ਐਮਪੀ ਹੈ, ਉਹਨਾਂ ਦਾ ਖੁਰਾ ਖੋਜ ਜਿਹੜਾ ਨਾ ਪਿੰਡਾਂ ਵਿੱਚ, ਉਹਨਾਂ ਕਹਿਣਾ ਤੁਹਾਡਾ ਅਸੀਂ ਇੱਥੇ ਪੈਰ ਵੀ ਨਹੀਂ ਚਾਹੁੰਦੇ ਪਿੰਡਾਂ ਦੇ ਵਿੱਚ। ਤੇ ਤੁਹਾਡਾ ਜੋ ਤੁਸੀਂ ਸਾਡੇ ਨਾਲ ਖਿਲਵਾੜ ਕੀਤਾ, ਜੋ ਅਸੀਂ ਸੰਵਿਧਾਨ ਦੀਆਂ ਗੱਲਾਂ ਕਰਦੇ ਹਾਂ, ਜੋ ਸਾਡੇ ਹੱਕਾਂ ਦੀ ਗੱਲ ਕਰਦੇ ਹਾਂ, 75 ਸਾਲ ਕਹਿੰਦੇ ਹੋ ਗਏ ਜੀ, 75 ਸਾਲ, ਹੁਣ ਤਾਂ ਨਾਅਰਾ ਹੀ ਪੁੱਠਾ ਦੇ ਦਿੱਤਾ। ਮੋਦੀ ਦੇ ਮਗਰ ਲੱਗ ਕੇ ਸਾਡੇ ਲੋਕ ਵੀ ਉਹ ਨਾਅਰਾ ਉਹਨਾਂ ਨੇ ਫੜ ਲਿਆ ਵੀ 75 ਸਾਲ 'ਚ ਕੁਝ ਹੋਇਆ ਹੀ ਨਹੀਂ ਜੀ, 75 ਸਾਲ 'ਚ ਕੁਝ ਹੋਇਆ ਹੀ ਨਹੀਂ। ਪਰ ਜੇ ਨਹੀਂ ਹੋਇਆ ਤਾਂ ਅਸੀਂ ਲੋਕ ਖੜੇ ਆ ਜਿਹੜੇ, ਉਹ ਕਿਵੇਂ ਖੜ ਗਏ? ਜਿੰਨੇ ਵੀ ਲੋਕ ਅਸੀਂ ਆਏ, ਉੱਪਰ ਉੱਠ ਕੇ ਆਏ, ਉਹ ਕਿਵੇਂ ਖੜ ਗਏ ਜੇ 75 ਸਾਲ 'ਚ ਨਹੀਂ ਕੁਝ ਹੋਇਆ? ਦੂਸਰੀ ਗੱਲ ਇੱਕ ਹੋਰ, ਉਹ ਨਾਅਰਾ ਹੀ ਬੜਾ ਅੱਜ ਕੱਲ੍ਹ ਪਾਪੂਲਰ ਹੈ, ਹੁਕਮਰਾਨ ਦੀ ਗੱਲ ਵੀ ਬਾਬਾ ਸਾਹਿਬ ਭੀਮ ਰਾਓ ਨੇ ਕਿਹਾ ਸੀ ਵੀ ਆਪਣੇ ਝੋਂਪੜੀਆਂ ਤੇ ਲਿਖ ਲਓ ਕਿ ਤੁਸੀਂ ਹੁਕਮਰਾਨ ਬਣਨਾ ਦੇਸ਼ ਦੇ। ਇਹ ਹੁਕਮਰਾਨ ਦੀ ਜਿਹੜੀ ਗੱਲ ਹੈ ਨਾ, ਇਹ ਮੇਰੇ ਤਾਂ ਜ਼ਿਹਨ 'ਚ ਨਹੀਂ ਬੈਠਦੀ ਵੀ ਹੁਕਮਰਾਨ ਦਾ ਮਤਲਬ ਕੀ ਹੈ। ਹੁਕਮਰਾਨ ਦਾ ਮਤਲਬ ਇਹ ਹੈ ਕਿ ਤੁਹਾਨੂੰ ਲੋਕਾਂ ਨੂੰ ਮੈਂ ਇਸ ਕਾਬਲ ਕਰ ਦੂੰਗਾ, ਤੁਸੀਂ ਹਰ ਪਲੇਟਫਾਰਮ ਤੇ ਬਗੈਰ ਬੈਠ ਕੇ ਫੈਸਲਾ ਲੈ ਸਕਦੇ ਹੋ। ਤੁਹਾਨੂੰ ਪੋਲੀਟੀਕਲ ਤੌਰ ਤੇ ਮੈਂ ਰਿਜ਼ਰਵੇਸ਼ਨ ਬਰਾਬਰ ਦਵਾਤੀ, ਤੁਸੀਂ ਉੱਥੇ ਫੈਸਲੇ ਲੈ ਸਕਦੇ ਹੋ। ਤੁਹਾਨੂੰ ਮੈਂ ਐਜੂਕੇਸ਼ਨ ਤੌਰ ਤੇ ਤੁਹਾਡੀ ਹਰ ਪਲੇਟਫਾਰਮ ਤੇ ਤੁਸੀਂ ਜਾ ਕੇ ਆਪਣੇ ਐਗਜ਼ਾਮ ਦੇ ਕੇ, ਕੰਪੀਟੀਸ਼ਨ ਲੜ ਕੇ ਉੱਥੇ ਜਾ ਸਕਦੇ ਹੋ। ਕੋਈ ਆਈਏਐਸ ਹੈ, ਕੋਈ ਪੀਸੀਐਸ ਹੈ, ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ। ਤੁਸੀਂ ਹੁਕਮਰਾਨ ਕਿਸ ਨੂੰ ਕਹਿੰਦੇ ਹੋ? ਇਹ ਸਾਰੇ ਹੁਕਮਰਾਨ ਨੇ ਜਿੰਨੇ ਵੀ ਸਾਡੇ ਲੋਕ, ਜਿੰਨੀਆਂ ਇਹਨਾਂ ਰਿਸਪੈਕਟਡ ਪੋਸਟਾਂ ਸਾਡੇ ਬੈਠੇ ਜਾਂ ਕੋਈ ਰਿਟਾਇਰ ਹੋ ਕੇ ਚੱਲ ਗਏ ਜਾਂ ਅੱਜ ਬੈਠੇ ਆ, ਉਹ ਹੁਕਮਰਾਨ ਨਹੀਂ ਹੈ? ਇੱਕ ਆਈ ਇੱਕ ਪੀਸੀਐਸ ਹੈ, ਉਹਨੂੰ ਕੀ ਹੁਕਮਰਾਨ ਨਹੀਂ ਸਮਝਦੇ? ਉਹਦਾ ਲਿਖਿਆ ਇੱਕ ਲਫ਼ਜ਼ ਜਿਹੜਾ ਉਹ ਬੰਦੇ ਨੂੰ ਅੰਦਰ ਕਰਾ ਸਕਦਾ, ਉਹਦਾ ਲਿਖੀ ਇੱਕ ਜਿਹੜੀ ਕਲਮ ਹੈ ਬੰਦੇ ਨੂੰ ਚਾਰਜ ਸ਼ੀਟ ਕਰਾ ਸਕਦੀ ਹੈ, ਉਹਨੂੰ ਮੁਅੱਤਲ ਕਰਾ ਸਕਦੀ ਹੈ, ਜਾਂ ਜੇ ਬੈਨੀਫਿਟ ਵਾਲਾ ਨਹੀਂ ਤਾਂ ਬੈਨੀਫਿਟ ਦਵਾ ਸਕਦੀ ਹੈ। ਤੇ ਸਾਡੇ ਜਿਹੜੇ ਲੋਕ ਹੈ, ਉਹ ਕਿਸ ਨੂੰ ਹੁਕਮਰਾਨ ਕਹਿੰਦੇ ਆ? ਕਿ ਅਸੀਂ ਮਿਲ ਕੇ ਸਾਰਿਆਂ ਨੇ ਪੋਲਿਟਿਕਸ ਵਿੱਚ ਹੀ ਜਾਣਾ, ਜਿੰਨੇ ਵੀ ਸਾਡੇ 35-40% ਆਬਾਦੀ ਹੈ, ਉਹ ਸਾਰੇ ਅਸੀਂ ਹੁਕਮਰਾਨ ਕਿਸ ਤਰੀਕੇ ਬਣਾਂਗੇ? ਮੈਂ ਤਾਂ ਇੰਨੀ ਗੱਲ ਸਮਝਦਾ ਕਿ ਅਸੀਂ ਸਾਰੇ ਹੁਕਮਰਾਨ ਹਾਂ। ਗੱਲ ਇਹ ਮਾਦਾ ਚਾਹੀਦਾ ਗੱਲ ਕਰਨ ਦਾ, ਸਾਡੇ ਸਮਾਜ ਦੀ ਗੱਲ ਕਰਨ ਦਾ, ਸਾਡੇ ਇੱਕ ਇੱਕ ਬੰਦੇ ਦੀ ਗੱਲ ਕਰਨ ਦਾ ਮਾਦਾ ਚਾਹੀਦਾ ਵੀ ਮੇਰੇ ਕੋਲ ਕੋਈ ਕੇਸ ਆ ਗਿਆ, ਮੈਂ ਸਪੋਜ਼ ਕਰੋ ਕਿਸੇ ਰੈਂਕ ਤੇ ਬੈਠਾ, ਸਪੋਜ਼ ਮੈਂ ਆਈਏਐਸ ਕਿਸੇ ਪੋਸਟ ਤੇ ਬੈਠਾ, ਉੱਥੇ ਕੋਈ ਐਸਾ ਕੇਸ ਸਾਡੇ ਸਮਾਜ ਦਾ ਉਹਦੇ ਕੋਲ ਪਹੁੰਚ ਗਈ, ਅਪਰੋਚ ਵੀ ਪਹੁੰਚ ਗਈ, ਬੰਦਾ ਜੈਨੂਨ ਹੈ, ਇਹਦਾ ਕੰਮ ਕਰਨਾ। ਉਹ ਬੰਦਾ ਜੇ ਫੇਰ ਵੀ ਉਹਦੇ ਕੋਲ ਪਾਵਰ ਹੁੰਦੇ ਹੋਏ ਵੀ ਉਹਦੇ ਉੱਤੇ ਕਰ ਨਹੀਂ ਸਕਦਾ ਕੁਛ, ਉਹਦਾ ਫੈਸਲਾ ਨਹੀਂ ਦੇ ਸਕਦਾ, ਫੈਸਲਾ ਉਹਦਾ ਨੈਗੇਟਿਵ ਦਿੰਦਾ। ਬੜੀਆਂ ਬੜੀਆਂ ਐਗਜ਼ਾਮਪਲ ਹੈ, ਫੈਸਲੇ ਨੈਗੇਟਿਵ ਹੋਏ ਸਾਡੇ ਲੋਕਾਂ ਦੇ, ਦਿੱਤੇ ਕਿਹਨੇ? ਸਾਡੇ ਲੋਕਾਂ ਨੇ, ਸਾਡੇ ਹੁਕਮਰਾਨ ਜਿਹਨੂੰ ਕਹਿੰਦੇ ਸੀ ਹੁਕਮਰਾਨ ਬਣਨਾ, ਉਹ ਬਣੇ ਤਾਂ ਬੈਠੇ ਆ, ਉਹ ਫੈਸਲੇ ਨਹੀਂ ਦੇ ਰਹੇ। ਇਸ ਕਰਕੇ ਚੀਜ਼ਾਂ ਚੈਲੰਜ ਅਸੀਂ ਦੇ ਰਹੇ ਇਹਨਾਂ ਚੀਜ਼ਾਂ ਦਾ ਵੀ ਅਸੀਂ ਚੇਂਜ ਕਰੀਏ ਆਪਣੀ ਥਿਉਰੀ, ਆਪਣੀ ਸੋਚ ਚੇਂਜ ਕਰੀਏ ਕਿ ਅਸੀਂ ਤੀਜਾ ਨਹੀਂ ਹੋਰ ਸਾਨੂੰ ਕੋਈ ਹੋਰ ਮਿਲਣਾ ਰਸਤਾ, ਵੀ ਕਿਸੇ ਹੋਰ ਤੀਜੇ ਰਸਤੇ ਅਸੀਂ ਆਪਣਾ ਰਾਜ ਲੈ ਕੇ ਆਵਾਂਗੇ। ਰਾਜ ਸਾਡਾ ਹੀ ਹੈ ਤੇ ਤੁਸੀਂ ਜੁਰਤ ਤਾਂ ਕਰੋ ਗੱਲ ਕਰਨ ਦੀ। ਮੰਨ ਲਓ ਇੱਕ ਐਮਪੀ ਆ, ਹੁਣ ਐਮਪੀ ਕਿੱਡਾ ਵੱਡਾ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੇ ਅਸੀਂ ਬੈਠੇ ਹਾਂ, ਕਿੰਨੀ ਵੱਡੀ ਉਹਦੀ ਮਤਲਬ ਕਿ ਬਣ ਜਾਂਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਉਹ ਇੱਕ ਵਾਰੀ ਮੂੰਹ ਦਿਖਾਇਆ, ਚਾਹੇ ਕੋਈ ਵੀ ਹੈ। ਪਿਛਲੇ ਵੀ ਜਿਹੜਾ ਸੀਗਾ, ਅਸੀਂ ਇੱਕ ਮਿਲੇ ਸੀ ਇੱਕ ਅੱਧੀ ਵਾਰ, ਉਦੋਂ ਬਾਅਦ ਸਾਨੂੰ ਮਿਲੇ ਹੀ ਕਿਤੇ ਨਹੀਂ। ਉਹਨਾਂ ਨੂੰ ਪਤਾ ਹੈ ਕਿ ਕੋਈ ਜ਼ਰੂਰਤ ਨਹੀਂ ਹੈ ਸਾਨੂੰ ਕਿਸੇ ਨੇ ਪੁੱਛਣਾ ਹੈ ਨਾ, ਕਿਉਂਕਿ ਅੱਜ ਤਾਂ ਟ੍ਰੈਂਡ ਹੀ ਬੜਾ ਵਧੀਆ ਹੋ ਗਿਆ। ਜਿਹੜੇ ਕਹਿੰਦੇ ਸੀ ਸਾਡੀ ਮਾਂ ਪਾਰਟੀ, ਮੈਂ ਜੰਮਿਆ ਉਸ ਪਾਰਟੀ 'ਚ, ਮੈਂ ਮਰੂੰਗਾ ਹੀ ਉਸ ਪਾਰਟੀ 'ਚ, ਸਾਡਾ ਦਾਦਾ ਵੀ ਉਹ ਸੀ, ਮੇਰਾ ਪੜਦਾਦਾ ਵੀ ਉਹ ਸੀ, ਔਰ ਮਾਰੀ ਛਾਲ ਚੱਲ ਦੂਜੇ ਪਾਸੇ, ਉਸ ਨੂੰ ਕੌਣ ਪੁੱਛੇਗਾ? ਸਾਡੇ ਇਮੋਸ਼ਨ 'ਚ ਕਿੱਥੇ ਗਏ? ਜਿਸ ਲੋਕਾਂ ਨੇ, ਜਿਨ੍ਹਾਂ ਨੇ ਉਹਨੂੰ ਵੋਟਾਂ ਪਾਈਆਂ ਸੀ, ਜਿਸ ਨੂੰ ਚੁਣ ਕੇ ਭੇਜਿਆ ਸੀ, ਸਾਡਾ ਉਹ ਨੁਮਾਇੰਦਾ ਸੀਗਾ, ਉਹ ਸਾਡੇ ਇਮੋਸ਼ਨ ਦੇਖਿਆ ਉਹਨੇ? ਸਭ ਤੋਂ ਜ਼ਿਆਦਾ ਜੇ ਦਰੜਿਆ ਜਾਂਦਾ ਸਮਾਜ ਸਾਡਾ ਦਰੜਿਆ ਜਾਂਦਾ, ਉਹ ਅਸੀਂ ਸਭ ਭਲੀ ਭਾਂਤ ਜਾਣਦੇ ਵੀ ਹਾਂ, ਪਰ ਬੋਲਣ ਵਾਲਾ ਕੋਈ ਨਹੀਂ। ਕੁਐਸਚਨ ਦੀ ਜਦੋਂ ਗੱਲ, ਕੁਐਸਚਨ ਕਰੇ ਕੌਣ? ਕੌਣ ਕਵੇ ਰਾਣੀ ਅੱਗਾ ਢੱਕ? ਉਹ ਅੱਗਾ ਢੱਕਣ ਦੀ ਗੱਲ ਕਹਿਣ ਵਾਲੀ ਗੱਲ ਅਸੀਂ ਬੰਦੇ ਪੈਦਾ ਕਰਨਾ ਚਾਹੁੰਦੇ ਹਾਂ ਵੀ ਜੱਸਲ ਸਾਹਿਬ ਨੇ 30 ਅਪ੍ਰੈਲ 23 ਦੇ ਵਿੱਚ ਉੱਥੇ ਜਦੋਂ ਦਿੱਤਾ ਸੀਗਾ, ਆਪਣੇ ਸੁਨਾਮ ਦੇ ਵਿੱਚ ਯਾਤਰਾ ਖਤਮ ਕੀਤੀ ਸੀ, ਯਾਤਰਾ ਦਾ ਨਾਂ ਸੀ ਅਣਖ ਜਗਾਓ ਆਜ਼ਾਦੀ ਪਾਓ। ਉੱਥੇ ਇੱਕ ਨਾਅਰਾ ਦਿੱਤਾ ਸੀ ਇਹਨਾਂ ਨੇ ਕਿ ਜਿਸ ਦਿਨ ਮੈਨੂੰ 50 ਬੰਦੇ ਟੱਕਰ ਗਏ ਨਾ, 50 ਬੰਦੇ ਪੰਜਾਬ ਦੇ ਵਿੱਚ, ਪੰਜਾਬ ਦੀ ਗੱਲ ਚੱਲੀ, ਹਾਲਾਂਕਿ ਸੰਸਥਾ ਜਿਹੜੀ ਹੈ ਉਹ ਬਾਉਂਡ ਨਹੀਂ ਹੈ, ਉਹ ਅਦਰ ਸਟੇਟ ਵਿੱਚ ਵੀ ਕੰਮ ਕਰ ਰਹੀ ਹੈ ਥੋੜ੍ਹਾ ਥੋੜ੍ਹਾ। ਜਿੱਦਣ ਮੈਨੂੰ 50 ਬੰਦੇ ਟੱਕਰ ਗਏ ਨਾ ਮੇਰੇ ਸੰਕਲਪ ਵਾਲੇ, ਸੰਕਲਪ ਕੀ ਹੈ? ਇਹਨਾਂ ਨੇ ਉਸ ਯਾਤਰਾ ਦੇ ਦੌਰਾਨ ਇੱਕ ਐਫੀਡੇਵਿਟ ਦਿੱਤਾ ਸੀਗਾ, 20 ਅਪ੍ਰੈਲ 23 ਨੂੰ ਇੱਕ ਐਫੀਡੇਵਿਟ ਦਿੱਤਾ ਸੀਗਾ ਕਿ ਫਕੀਰ ਚੰਦ ਜੱਸਲ ਲੋਕਾਂ ਵਾਸਤੇ ਕੰਮ ਕਰੂਗਾ, ਸਮਾਜ ਵਾਸਤੇ ਕੰਮ ਕਰੂਗਾ। ਜੇ ਸਮਾਜ ਨੂੰ ਕਿਤੇ ਵੀ ਇਹ ਸ਼ੱਕ ਪਵੇ ਕਿ ਇਹ ਸਾਡੇ ਸਮਾਜ ਦੇ ਨਾਲ ਧੋਖਾ ਕਰ ਰਿਹਾ ਜਾਂ ਵਿਕਾਊ ਹੋ ਗਿਆ ਜਾਂ ਸਾਨੂੰ ਵੇਚ ਦੂਗਾ, ਤੇ ਸਮਾਜ ਨੂੰ ਪੂਰਾ ਹੱਕ ਹੈ ਕਿ ਉਹਦਾ ਸਿਰ ਕਲਮ ਕਰ ਦਿੱਤਾ ਜਾਵੇ ਜੱਸਲ ਦਾ। ਇਹ ਇਹਨਾਂ ਨੇ ਇੱਕ ਸੰਕਲਪ ਲਿਆ ਸੀ, ਐਫੀਡੇਵਿਟ ਉੱਥੇ ਲਿਖ ਕੇ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਇਹਨਾਂ ਲੋਕਾਂ ਤੋਂ ਐਫੀਡੇਵਿਟ ਮੰਗੋ ਜਿਹੜੇ ਤੁਹਾਡੇ 5-5 ਸਾਲਾਂ ਬਾਅਦ ਆਉਂਦੇ ਆ, 2-2 ਸਾਲਾਂ ਬਾਅਦ ਆਉਂਦੇ ਆ ਕਿ ਅਸੀਂ ਲੈ ਲਓ ਰੇਵੜੀਆਂ, ਲੈ ਲਓ ਬਿਜਲੀ ਫਰੀ, ਲੈ ਲਓ ਫਰੀ, ਇਹਨਾਂ ਤੋਂ ਐਫੀਡੇਵਿਟ ਲਓ, ਫਿਰ ਉਹਨੂੰ ਪੁੱਛਾਂਗੇ, ਦੱਸੋ ਵੀ ਅੱਜ ਛਾਲ ਇੱਧਰੋਂ ਛਾਲ ਮਾਰ ਕੇ ਉੱਧਰ ਭੱਜ ਗਿਆ ਬਾਂਦਰ ਵਾਂਗੂ, ਫਿਰ ਛਾਲ ਉੱਧਰ ਹੀ ਟਾਹਣੀ 'ਤੇ ਚੜ੍ਹ ਗਿਆ, ਤੇ ਸਾਡਾ ਕੀ ਬਣੂਗਾ? ਉਸ ਧਾਰਾ ਨੂੰ ਅੱਗੇ ਚਲਾਉਂਦੇ ਹੋਏ ਇਹ ਜਿਹੜਾ ਚੈਨਲ ਦੀ ਗੱਲ ਕੀਤੀ ਹੈ, ਚੈਨਲ POSU-NAMA ਚੈਨਲ ਜਿਹੜਾ ਉੱਥੋਂ ਊਰਜਾ ਭਵਨ ਤੋਂ ਚੱਲ ਰਿਹਾ ਪਟਿਆਲਾ ਤੋਂ, ਇਹ 24 ਸਤੰਬਰ ਨੂੰ ਇਹ ਸ਼ੁਰੂਆਤ ਕੀਤੀ ਗਈ ਸੀ, ਇਸ 24 ਦੀ ਸਰ ਸਤੰਬਰ ਦੀ, 24 ਸਤੰਬਰ ਨੂੰ ਉੱਥੇ ਫਿਰ ਸਾਡੇ ਵੱਡਾ ਫੰਕਸ਼ਨ ਅਸੀਂ ਕੀਤਾ ਸੀਗਾ, ਕਾਫੀ ਗੈਦਰਿੰਗ ਹੋਈ ਸੀ। ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਜਿਹੜੇ ਸੀਗੇ, ਇਹਨਾਂ ਦੀ ਇਸ ਵਿਚਾਰਧਾਰਾ ਨੂੰ ਬਹੁਤ ਲਾਈਕ ਕੀਤਾ ਲੋਕਾਂ ਨੂੰ, ਕਰਦੇ ਵੀ ਅੱਗੇ ਤੋਂ ਅੱਗੇ ਟਰੈਵਲ ਕਰ ਰਹੀ ਵਿਚਾਰਧਾਰਾ। ਉਹਦੇ ਵਿੱਚ ਸਾਡੇ ਨਿਰਮਲ ਸਿੰਘ ਜੀ ਬੈਠੇ ਨੇ ਡਿਸਟ੍ਰਿਕਟ ਲੁਧਿਆਣਾ ਤੋਂ ਪ੍ਰੈਜ਼ੀਡੈਂਟ, ਔਰ ਨਵੇਂ ਸ਼ਹਿਰ ਤੋਂ ਕਮਲਜੀਤ ਸਿੰਘ, ਉਹ ਆਏ ਨਹੀਂ ਹੈ ਕਿਉਂਕਿ ਉਹ ਇਨ ਸਰਵਿਸ ਹੈ ਬਿਜਲੀ ਬੋਰਡ ਦੇ ਵਿੱਚ, ਤੇ ਉਹ ਕਹਿੰਦੇ ਵੀ ਥੋੜ੍ਹਾ ਔਖਾ ਹੋਣਾ। ਅਤੇ ਇਸੇ ਤਰ੍ਹਾਂ ਹੀ ਮੇਰੀ ਵੀ ਡਿਊਟੀ ਇਹਨਾਂ ਨੇ ਚਲੋ ਲਾਈ ਹੋਈ ਹੈ। ਸਾਡੇ ਮਲੇਰਕੋਟਲਾ ਤੋਂ ਮਤਲਬ ਕਿ 5-7 ਡਿਸਟ੍ਰਿਕਟ ਦੇ ਵਿੱਚ ਅਸੀਂ ਜਲੰਧਰ ਦੇ ਵਿੱਚ ਵੀ ਸਾਡੇ ਚੁਣ ਲਿਆ ਗਿਆ ਸਾਡਾ ਪ੍ਰਧਾਨ। ਉੱਥੇ ਕਸਮ ਖਾਧੀ ਸਾਡੇ ਲੋਕਾਂ ਨੇ ਉਹੀ ਸੇਮ ਐਫੀਡੇਵਿਟ ਦੇ ਕੇ ਕਿ ਅਸੀਂ ਸਮਰਪਿਤ ਹੋ ਕੇ ਕੰਮ ਕਰਾਂਗੇ ਸਮਾਜ ਵਾਸਤੇ। ਕੱਲ੍ਹ ਨੂੰ ਸਾਡੇ ਵਿੱਚ ਕੋਈ ਬੰਦਾ ਵਿਕਾਊ ਹੁੰਦਾ, ਕੋਈ ਵੀ ਕਿੱਧਰ ਇੱਧਰ ਛਾਲ ਮਾਰਨ ਦੀ ਗੱਲ ਕਰਦਾ, ਉਦੋਂ ਕੋਈ ਵੀ ਤੁਸੀਂ ਸਜ਼ਾ ਦੇ ਹੱਕਦਾਰ, ਦੇਣ ਦੇ ਹੱਕਦਾਰ ਹੋ।
ਇਸ ਕਰਕੇ ਇਹ ਚੀਜ਼ਾਂ ਸਾਨੂੰ ਪਹਿਲਾਂ ਲਾਗੂ ਕਰਨੀਆਂ ਪੈਣਗੀਆਂ ਆਪਣੇ ਆਪ ਤੇ, ਫਿਰ ਇਹ ਸਮਾਜ ਸਾਡਾ ਜਿਹੜਾ ਉਹਨੂੰ ਇੱਕ ਨਵੀਂ ਦਿਸ਼ਾ ਦੇਣੀ ਪਊਗੀ। ਕਿਉਂਕਿ ਲੋਕ ਸਾਡੇ ਨਾ ਹਰ ਬੰਦਾ ਉਹ ਪੋਲੀਟੀਕਲ ਵੱਲ ਨੂੰ ਭੱਜ ਰਿਹਾ, ਮੈਂ ਰਾਜ ਲੈਣਾ। ਸਾਡਾ ਤਾਂ ਬੰਦਾ ਹਰ ਕੋਈ ਰਾਜ ਮੰਗ ਰਿਹਾ। ਅਸੀਂ ਤਾਂ ਬਹੁਤ ਬੰਦੇ ਕੋਲ ਕਹਿੰਦੇ ਰਾਜ ਸਾਡਾ ਰਾਜ, ਵੀ ਇਹ ਦੱਸੋ ਰਾਜ ਤੁਹਾਡਾ ਹੀ ਹੈ, ਤੁਸੀਂ ਕਿਉਂ ਭੁੱਲ ਗਏ? ਇਸ ਕਰਕੇ ਪਹਿਲਾਂ ਤਾਂ ਭੁਲੇਖਾ ਦਿਮਾਗ ਚੋਂ ਇਹ ਕੱਢਣਾ ਪਊਗਾ ਸਾਨੂੰ ਰਾਜ ਦਾ, ਵੀ ਰਾਜ ਜਿਹੜਾ ਕਿਵੇਂ ਆਉਣਾ ਹੁਣ ਤੁਹਾਡਾ ਰਾਜ। ਤੁਹਾਡੇ 543 ਵਿੱਚ 131 ਦਾ ਲੋਕ ਬੈਠੇ ਤੁਹਾਡੇ ਨੁਮਾਇੰਦੇ ਥੋੜ੍ਹੇ ਹੁੰਦੇ, ਨਿਕਲ ਜਾਣ ਬਾਹਰ। ਮੋਦੀ ਤਾਂ ਮਰਿਆ ਹੀ ਪਿਆ ਸੀ ਪਹਿਲਾਂ ਹੀ, ਤੇ ਇਲੈਕਸ਼ਨ ਉਲੈਕਸ਼ਨ ਪਹਿਲਾਂ ਹੋ ਜਾਣੇ ਸੀਗੇ। ਇਸ ਕਰਕੇ ਇਹ ਜਿਹੜੀ ਵਿਚਾਰਧਾਰਾ ਲੈ ਕੇ ਚੱਲੇ ਆ ਵੀ ਅਸੀਂ ਲੋਕਾਂ ਨੂੰ ਇੱਕ ਨਵੀਂ ਦਿਸ਼ਾ ਦਈਏ। ਅਸੀਂ ਬਿਲਕੁਲ ਕੋਈ ਝਾਂਸਾ ਨਹੀਂ ਦੇਣਾ ਚਾਹੁੰਦੇ ਕਿਸੇ ਨੂੰ ਵੀ ਅੱਜ ਉਹ ਦੱਸਣ ਦੇ ਮਗਰ ਲੱਗ ਜਾਓ ਤੇ ਕੱਲ੍ਹ ਨੂੰ ਤੁਹਾਡੇ ਬਾਰੇ ਨਾ। ਨੋ, ਆਪਣੇ ਆਪ ਨਾਲ ਤੁਹਾਨੂੰ ਸੰਕਲਪ ਆਪਣੇ ਆਪ ਨਾਲ ਸੋਚਣਾ ਪਏਗਾ ਕਿ ਮੈਂ ਆਪ ਲੋਕਾਂ ਲਈ ਕੰਮ ਕਰਨਾ ਚਾਹੁੰਦਾ ਜੇ ਸੱਚੇ ਦਿਲੋਂ, ਤਾਂ ਮੰਨ ਕੇ ਤੁਸੀਂ ਕੁਛ ਸੋਚ ਸਕੋਗੇ। ਤੀਜੇ ਦੇ ਨਾਲ ਰੱਖੋ ਆਸ, ਪਹਿਲਾਂ ਆਪ ਤੁਰੋ ਉਸ ਵੱਲ ਨੂੰ, ਲੈਣ ਵੱਲ ਨੂੰ। ਇਹਨਾਂ ਨੇ ਜੇ ਗੱਲ ਕੀਤੀ ਹੈ ਤਾਂ ਆਪ ਤੁਰੇ ਹੋਏ ਆ। ਜਿਵੇਂ ਗੱਲ ਕੀਤੀ ਹੈ ਵੀ ਪੈਨਸ਼ਨ ਵੀ ਬਥੇਰੀ ਇਹਨਾਂ ਕੋਲ ਹੈਗੀ ਹੈ, ਗੁਜ਼ਾਰੇ ਲੋਕ, ਕੀ ਲੋੜ ਪਈ ਧੁੱਪਾਂ ਸੇਕਣ ਦੀ, ਕੀ ਲੋੜ ਪਈ ਇੱਥੋਂ ਮਾਰਦੇ ਸੈਲਫ ਜਾ ਕੇ ਉਹ ਫਾਜ਼ਿਲਕਾ ਖੜ੍ਹਦੇ, ਜਾ ਕੇ ਬਠਿੰਡੇ ਖੜ੍ਹਦੇ ਆ, ਰਾਮਪੁਰਾ ਖੜ੍ਹਦੇ। ਅਕਸਰ ਮੈਂ ਕਈ ਵਾਰ ਸਾਨੂੰ ਮੌਕਾ ਮਿਲਦਾ, ਇਹਨਾਂ ਦੀ ਕੀ ਸਰਦਰਦੀ ਹੈ? ਸਰਦਰਦੀ ਇਹੀ ਹੈ ਜਿਵੇਂ ਸਰ ਜੀ ਤੁਸੀਂ ਕਿਹਾ ਕੁਐਸਚਨ ਕੌਣ ਪੁੱਛੇਗਾ, ਉਹ ਲੋਕ ਪੈਦਾ ਕਰੀਏ ਅਸੀਂ ਕੁਐਸਚਨ ਪੁੱਛਣ ਵਾਲੇ, ਉਹਨਾਂ ਦੀ ਐਨਰਜੀ ਪੈਦਾ ਕਰੀਏ। ਉਹ ਐਨਰਜੀ ਪੈਦਾ ਕਰਨ ਵਾਸਤੇ ਪਹਿਲਾਂ ਤੁਹਾਨੂੰ ਖੁਦ ਨੂੰ ਜਲਣਾ ਪਊਗਾ, ਉਹਦੇ ਤੇ ਅੱਗ ਦੇ ਕੋਲੇ ਤੇ ਚੱਲਣਾ ਪਊਗਾ। ਤੇ ਇਸ ਕਰਕੇ ਮੈਂ ਤਾਂ ਇੰਨੀ ਕੁ ਗੱਲ ਕਹਿੰਦਾ ਹੋਇਆ, ਵਿਚਾਰਧਾਰਾ ਦੀ ਬਾਕੀ ਦੀ ਡਿਟੇਲ ਦੇ ਵਿੱਚ ਜਸਟਿਸ ਸਾਹਿਬ ਦੱਸਣਗੇ ਵੀ ਆਪਾਂ ਤਾਂ ਇਹ ਕਹਿੰਦੇ ਆ ਵੀ ਪਹਿਲਾਂ ਆਪਾਂ ਆਪ ਨੂੰ ਤਿਆਰ ਕਰੀਏ। ਹਰ ਬੰਦਾ ਆਪਣੇ ਆਪ ਝਾਤੀ ਮਾਰ ਕੇ ਦੇਖੇ ਕਿ ਮੈਂ ਕੁਛ ਕਰਨਾ ਚਾਹੁੰਦਾ ਜਾਂ ਮੈਂ ਕੀਤਾ ਪਿੱਛੇ, ਜੇ ਨਹੀਂ ਕੀਤਾ ਤਾਂ ਅੱਜ ਹੀ ਸ਼ੁਰੂ ਕਰ ਦਈਏ। ਅਸੀਂ ਲੋਕਾਂ ਨੇ ਇਹ ਜਿਹੜਾ ਉਹ ਉੱਥੇ ਇੱਕ ਭਵਨ ਖੜ੍ਹਾ ਕੀਤਾ ਊਰਜਾ ਭਵਨ, ਉੱਥੇ ਸਾਡੇ ਬਹੁਤ ਸਾਡੇ ਇੰਜੀਨੀਅਰ ਸਾਡੇ ਸਾਥੀ ਬੈਠੇ ਨੇ, ਆਪਣੀ ਸੈਲਰੀ ਵਿੱਚੋਂ, ਆਪਣੀ ਪੈਨਸ਼ਨ ਵਿੱਚੋਂ ਬਕਾਇਦਾ ਬਾਈ ਮੰਥਲੀ ਵੀ ਬਲਕਿ ਡੋਨੇਸ਼ਨ ਦੇ ਰਹੇ ਆ। ਗਾਹੇ ਗੁਆਹੇ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਲੋਕੀ ਬੇਥਾਹ ਪੈਸਾ ਵੀ ਦੇ ਰਹੇ ਆ। ਕੋਈ ਇਹ ਨਹੀਂ ਕਿ ਨਹੀਂ ਦਿੰਦੇ ਲੋਕ, ਅਸੀਂ ਇਹ ਨਹੀਂ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ, ਸਾਨੂੰ ਬਿਲਕੁਲ ਦਿੰਦੇ ਆ। ਔਰ ਉਹ ਚੀਜ਼ਾਂ ਨੂੰ ਅਸੀਂ ਪ੍ਰੈਕਟੀਕਲ ਰੂਪ ਆਪਣੇ ਆਪ 'ਚ ਲਿਆਈਏ। ਜੇ ਅਸੀਂ ਸਮਾਜ ਨੂੰ ਖੜ੍ਹਾ ਕਰਨਾ ਚਾਹੁੰਦੇ ਹਾਂ ਤਾਂ ਪਹਿਲਾਂ ਆਪਣੇ ਆਪ ਨੂੰ ਅਸੀਂ ਅੰਦਰ ਤੇ ਝਾਤੀ ਮਾਰੀਏ। ਤੇ ਬਾਕੀ ਜਿਵੇਂ ਕਹਿੰਦੇ ਜੇ ਬਾਬਾ ਸਾਹਿਬ ਭੀਮ ਰਾਓ AMBADKar ਦੀ ਗੱਲ ਕਰੀਏ, ਉਹਨਾਂ ਦੀ ਵਿਚਾਰਧਾਰਾ ਦਾ ਸਮੁੰਦਰ ਹੈ। ਉਹ ਸਮੁੰਦਰ ਦੇ ਵਿੱਚ ਤੁਸੀਂ ਜਦੋਂ ਡੁਬਕੀ ਮਾਰੋਗੇ ਤੁਹਾਡੇ ਹੱਥ ਹੀਰਾ ਹੀ ਲੱਗੂਗਾ, ਦੂਜਾ ਕੋਈ ਚੀਜ਼ ਲੱਗਣ ਲਾਉਣਾ, ਹੀਰਾ ਹੀ ਮਿਲਦਾ ਉਹਦੇ ਵਿੱਚੋਂ, ਉਹਨਾਂ ਦੇ ਉਸ ਸਮੁੰਦਰ ਵਿੱਚੋਂ। ਇਸ ਕਰਕੇ ਉਹ ਸਮੁੰਦਰ ਵਿੱਚੋਂ ਜੇ ਤੁਹਾਨੂੰ ਇੱਕ ਹੀਰਾ ਮਿਲਿਆ ਜਾਂ ਇੱਕ ਵੀ ਕੋਈ ਉਹਦਾ ਆਈਡੀਆ ਮਿਲ ਗਿਆ, ਉਹਦੇ 'ਤੇ ਕੰਮ ਕਰਨਾ ਸ਼ੁਰੂ ਕਰ ਦਈਏ, ਫਿਰ ਜੈ ਭੀਮ ਜਿੰਨੀ ਮਰਜ਼ੀ ਕਰ ਲਈਏ। ਇਸ ਕਰਕੇ ਇੰਨੀ ਗੱਲ ਕਹਿੰਦਾ ਖਿਮਾ ਦਾ ਜਾਚਕ ਹੈ, ਕੋਈ ਵਾਧੀ ਘਾਟੀ ਗੱਲ ਕੀਤੀ, ਕੋਈ ਇਮੋਸ਼ਨ ਵੀ ਹੋ ਜਾਂਦੇ ਕਈ ਵਾਰ। ਜੈ ਭੀਮ, ਜੈ ਭਾਰਤ।